ਮੈਂ ਬਾਈ ਹੁਣਾਂ ਕੋਲੋਂ ਇੱਕ ਕਣਕ ਦਾ ਬੀਜ ਲੈਣ ਆਇਆ ਹਾਂ। ਮੁੰਡਰੀ ਕਣਕ ਜਾਂ ਮੁੰਡੀ ਕਣਕ ਜਾਂ ਭੋਡੀ ਕਣਕ ਵੀ ਕਹਿੰਦੇ ਸੀ, ਬਡਣਕ ਵੀ ਕਹਿੰਦੇ ਸੀ। ਹੁਣ
ਵੀਰ ਜੀ, ਇਹ ਜਿਹੜੀ ਹੈਗੀ ਆ ਪੌਦ ਇਸ ਵੇਲੇ ਤਿਆਰ ਹੋਇਆ ਪੌਦਾ ਤੁਸੀਂ ਸਾਹਮਣੇ ਦੇਖ ਰਹੇ ਹੈਗੇ ਆ, ਇਹ ਮੇਰੇ ਬਚਪਨ ਤੋਂ ਪੁਰਾਣਾ ਆ।
ਹੂੰ
ਇਹਦੇ ਵਿੱਚ ਚੀਕਣਾਪਨ ਬਹੁਤ ਘੱਟ ਹੈਗਾ ਆ, ਪਰ ਬਾਕੀ ਸਾਰੇ ਖੇਤਾਂ ਨਾਲੋਂ ਬਹੁਤ ਜ਼ਿਆਦਾ ਚੀਕਣਾਪਨ ਹੈ। ਤੇ ਇੱਥੇ ਮੈਂ ਖੜਾ ਹੋ ਕੇ ਤੇ ਇਦਾਂ ਦੇਖਿਆ ਤੇ ਇੱਥੇ ਤੱਕ ਮੇਰੇ ਉੱਪਰ ਤੱਕ ਪੂਰਾ ਪਹੁੰਚੀ ਹੋਈ ਸੀਗੀ, ਇੰਨੀ ਉੱਚੀ ਸੀ ਕਣਕ।
ਹੂੰ ਇਹ ਕਿੰਨੇ ਏਰੀਏ 'ਚ ਬਾਗ ਆ
ਇਹ ਛੇ ਕਨਾਲ ਚ ਅੱਜ ਹੀ ਡੈਡੀ ਜੀ ਹੁਣਾਂ ਨੇ ਕੀਤੇ ਹੈਗੇ, ਉੱਪਰ ਜਿਹੜੇ ਕਵਰ ਕੀਤੇ ਆ ਇਹ, ਉਹਨਾਂ ਨੂੰ ਵੀ ਉਹਨਾਂ ਦੇ ਕੋਲੋਂ ਮੈਂ ਜਿਹੜਾ ਆਰਗੈਨਿਕ ਹੀ ਲੈ ਕੇ ਜਾ ਕਰ ਰਿਹਾ, ਜੋ ਵੀ ਕਰ ਰਿਹਾ, ਜੋ ਸਪਰੇਅ ਵੀ ਕਰਨੀ ਹੈ ਜੇ ਕਿਤੇ, ਉਹ ਵੀ ਆਰਗੈਨਿਕ ਹੀ ਆ।
ਜੀ? ਉਹ ਅੱਛਾ, ਹੂੰ ਖਾ ਲਈ।
ਸਭ ਤੋਂ ਘੱਟ ਇਹਨੂੰ ਸੀਗੇ ਦਾਣੇ ਔਰ ਸਭ ਤੋਂ ਵੱਧ ਇਹਨੂੰ ਟਿਕੇ ਆ।
ਹੂੰ
ਆਹ ਦੇਖੋ, ਇਹ ਪਚਾਸੀ ਬੀਜ ਆ ਔਰ ਸਿੰਗਲ ਅੱਖ ਲਗਾਈ ਹੋਈ ਆ। ਇੰਨਾ ਹੀ ਇਹਨੂੰ ਉੱਪਰ ਰੱਖਣਾ ਆ ਤੇ ਉਹਦੀ ਅੱਖ ਤੋਂ ਥੱਲੇ ਇੰਨਾ ਰੱਖਣਾ। ਇਹ ਕੀ ਕਰਾਂਗੇ ਇਸ ਥਾਂ ਨੂੰ?
ਹੂੰ
ਕਹਿੰਦੇ ਕਿ ਇਹਦੇ ਵਿੱਚ ਫਿਰ ਮਿਰਚ ਲਗਾ ਲਈਏ। ਮੈਂ ਕਿਹਾ ਠੀਕ ਆ, ਮਿਰਚਾਂ ਲਗਾ ਲਈਆਂ। ਸਾਢੇ ਚਾਰ ਸੌ ਬੂਟਾ ਲਗਭਗ ਅਸੀਂ ਇਹ ਲਗਾਇਆ ਸੀਗਾ।
ਹੂੰ ਹੂੰ ਇੱਕ ਮੈਂ ਦੱਸ ਦਵਾਂ ਵੀ ਭਾਜੀ ਹੁਣੀ ਇੱਥੇ ਗੁੜ ਬਣਾਉਂਦੇ ਆ ਤੇ ਗੁੜ ਦਾ ਇਹਨਾਂ ਦਾ ਜਿਹੜਾ ਕੰਮ ਆ ਉਹ ਵੀ ਆਰਗੈਨਿਕ ਹੈ
ਜਦੋਂ ਫੁੱਲ ਆਇਆ ਸੀਗਾ ਤੇ ਪੂਰਾ ਹੀ ਭਰਿਆ ਪਿਆ ਸੀ ਟੋਟਲੀ, ਪੂਰਾ ਐਨ ਪੱਤਾ ਬਹੁਤ ਦਿਸਦਾ ਹੀ ਨਹੀਂ ਸੀ।
ਜੀ। ਜੀ ਇਹ ਵਾਲਾ ਜਿਹੜਾ ਆ ਇਹ ਅਖਰੋਟ ਆ, ਆਹ
ਇਹ ਅਖਰੋਟ ਦਾ ਪੌਦਾ ਭਾਜੀ।
ਅਖਰੋਟ ਦਾ ਦਰਖਤ।
ਹਾਂਜੀ
ਇਹ ਦੇਸੀ ਔਲਾ, ਅਸਲ 'ਚ ਔਲੇ ਦਾ ਸਾਈਜ਼ ਆ ਹੁੰਦਾ ਜਿਹੜਾ ਆਪਣੇ ਹੁਸ਼ਿਆਰਪੁਰ 'ਚ ਹੁੰਦਾ। ਆਪਣੇ ਹੁਸ਼ਿਆਰਪੁਰ ਦੀ ਲੋਅਰ ਸ਼ਿਵਾਲਿਕ ਪਹਾੜੀਆਂ, ਉਹਨਾਂ ਦੇ ਨਾਲ ਹੀ ਵਸਿਆ ਹੋਇਆ ਪਿੰਡ ਗੜ੍ਹਦੀਵਾਲਾ।
ਜੀ, ਵਧੀਆ,
ਤੇ ਗੜ੍ਹਦੀਵਾਲਾ ਪਿੰਡ ਦੇ ਵਿੱਚ ਬਾਈ ਦਵਿੰਦਰ ਸਿੰਘ ਜੀ ਸਾਡੇ ਨਾਲ ਆ ਤੇ ਬਾਈ ਹੁਣੀ ਖੇਤੀ ਕਰਦੇ ਆ ਪੂਰੀ ਤਰ੍ਹਾਂ ਆਰਗੈਨਿਕ, ਜਾਣੀ ਸਮਰਪਿਤ ਬੰਦੇ ਜਿਹੜੇ ਨੇ ਨਾ ਖੇਤੀ ਨੂੰ ਮੈਂ ਦੇਖੇ, ਮੈਂ ਉਹਨਾਂ ਬੰਦਿਆਂ ਨੂੰ ਅੱਜ ਤੁਹਾਨੂੰ ਮਿਲਾਉਣ ਲੱਗਾ। ਗੱਲ ਧਿਆਨ ਨਾਲ ਸੁਣਿਓ। ਬਾਈ ਸਭ ਤੋਂ ਪਹਿਲਾਂ P R Panjab ਤੇ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਬਾਈ ਤੁਸੀਂ ਤੁਹਾਡਾ ਵੈਸੇ ਪੇਸ਼ਾ ਕੀ ਹੈ ਦੱਸ ਦਿਓ ਪਲੀਜ਼ ਮਾੜਾ ਜਿਹਾ।
ਵੈਸੇ ਮੈਂ ਈ ਟੀ ਟੀ ਟੀਚਰ ਹੈਗਾ ਹਾਂ, ਪ੍ਰਾਇਮਰੀ ਟੀਚਰ ਹਾਂ ਤੇ ਦੋ ਹਜ਼ਾਰ ਛੇ ਤੋਂ ਮੈਂ ਅਪੁਆਇੰਟੀ ਹਾਂ ਤੇ ਉਹਦੇ ਨਾਲ ਨਾਲ ਇਹ ਸਾਡਾ ਪਿਤਾ ਪੁਰਖੀ ਕਿੱਤਾ ਹੈਗਾ ਆ, ਤੇ ਇੱਥੇ ਅਸੀਂ ਨਾਲ ਨਾਲ ਕਰੀ ਜਾਈਦਾ ਕੰਮ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਖੇਤੀ ਸ਼ੌਕ ਆ।
ਸ਼ੌਕ ਆ, ਸ਼ੌਕ ਆ ਔਰ ਇਸ ਤੋਂ ਬਿਨਾਂ ਸਾਡਾ ਹੈ ਕੁਛ ਨਹੀਂ ਹੋਰ। ਜਿੰਨੇ ਕੁ ਪੈਸੇ ਸਾਡੇ ਕਮਾ ਕੇ ਮੁੜ ਕੇ ਡਾਕਟਰਾਂ ਦੀਆਂ ਜੇਬਾਂ ਭਰ ਹੁੰਦੀਆਂ ਆ, ਤਰ੍ਹਾਂ ਤਰ੍ਹਾਂ ਦੇ ਮਹਿੰਗੇ ਮਹਿੰਗੇ ਇਲਾਜ ਮਹਿੰਗੇ ਮਹਿੰਗੇ ਹਸਪਤਾਲਾਂ ਵਿੱਚ ਕਰਨ ਦੀ ਬਜਾਏ ਜੇ ਸਾਨੂੰ ਕਿਸੇ ਸਿਆਣੇ ਪੁਰਖ ਨੇ ਕਹਿ ਦਿੱਤਾ ਕਿ ਇਹਦੀ ਬਜਾਏ ਤਾਂ ਤੁਸੀਂ ਥੋੜ੍ਹਾ ਜਿਹਾ ਆਪਣਾ ਮਾਈਂਡ ਚੇਂਜ ਕਰੋ, ਪੈਸੇ ਕਮਾ ਕੇ ਡਾਕਟਰਾਂ ਨੂੰ ਦੇਣ ਦੀ ਬਜਾਏ ਪੈਸੇ ਘੱਟ ਕਮਾ ਲਓ, ਪਰ ਉਹ ਕਿਸੇ ਹੋਰ ਪਾਸੇ ਨੂੰ ਨਾ ਜਾਣ, ਉਨਾ ਕੁ ਕਮਾ ਲਓ ਜਿੰਨਾ ਕੁ ਤੁਹਾਨੂੰ ਬੈਨੀਫਿਟ ਰਹੇ।
ਹੂੰ ਹੂੰ
ਅਤੇ ਫਿਰ ਮੰਡੀ ਵਿੱਚ ਜਾ ਕੇ ਖੱਜਲ ਖੁਆਰੀ ਹੋਣੀ ਅਤੇ ਧਰਤੀ ਦੀ ਸਿਹਤ ਖਰਾਬ ਕਰਨੀ, ਆਪਣੀ ਵੀ ਸਿਹਤ ਖਰਾਬ ਕਰਨੀ, ਫਿਰ ਉਹਦੇ ਨਾਲੋਂ ਬੈਟਰ ਆ ਕਿ ਥੋੜ੍ਹਾ ਕਮਾ ਲਓ ਅਤੇ ਆਪਣਾ ਵੀ ਤੰਦਰੁਸਤ ਰਹੋ। ਜੇ ਕਿਸੇ ਥੋੜ੍ਹੇ ਬਹੁਤੇ ਕਿਸੇ ਸੱਜਣ ਮਿੱਤਰ ਨੂੰ ਥੋੜ੍ਹੀ ਬਹੁਤੀ ਲੋੜ ਹੈਗੀ ਆ, ਜਿੰਨੀ ਕੁ ਤੁਸੀਂ ਦੇ ਸਕਦੇ ਆ, ਤਾਂ ਉਹ ਵਧੀਆ ਚੀਜ਼ ਦੇ ਦਿਓ।
ਮੈਂ ਬਾਈ ਹੁਣਾਂ ਕੋਲੋਂ ਇੱਕ ਕਣਕ ਦਾ ਬੀਜ ਲੈਣ ਆਇਆ ਹਾਂ। ਕਣਕ ਮੁੰਡਰੀ ਕਣਕ ਜਾਂ ਮੁੰਡੀ ਕਣਕ ਜਾਂ ਭੋਡੀ ਕਣਕ ਵੀ ਕਹਿੰਦੇ ਸੀ, ਬਡਣਕ ਵੀ ਕਹਿੰਦੇ ਸੀ। ਹੁਣ ਤੁਹਾਡੇ ਇਲਾਕੇ 'ਚ ਕੀ ਕਹਿੰਦੇ ਆ ਮੈਨੂੰ ਨਹੀਂ ਗਾ ਪਤਾ। ਜਿਨ੍ਹਾਂ ਦੇ ਇਹ ਨਾਂ ਚੱਲਦੇ ਠੀਕ ਆ, ਜਿਨ੍ਹਾਂ ਦੇ ਇਹ ਨਾਂ ਨਹੀਂ ਚੱਲਦੇ ਮੈਂ ਦੱਸ ਦੇਵਾਂ, ਇਹ ਉਹ ਕਣਕ ਸੀ ਜਿਹਨੂੰ ਕਸੀਰ ਨਹੀਂ ਹੁੰਦੇ ਸੀ, ਕਸੀਰ ਨਹੀਂ ਹੁੰਦੇ ਸੀਗੇ। ਤੇ ਇਹ ਕਣਕ ਬੜੀ ਵਧੀਆ ਮੰਨੀ ਜਾਂਦੀ ਸੀ ਤੇ ਉੱਚੀ ਹੋ ਜਾਂਦੀ ਆ ਨਾ ਕਾਫੀ।
ਹਾਂਜੀ।
ਹਾਂਜੀ, ਲੰਬੀ ਹੋ ਜਾਂਦੀ ਹੈ।
ਤੇ ਨਾਲ ਹੀ ਇਹ ਕਣਕ ਜਿਹੜੀ ਆ ਇਹਨੂੰ ਇਹਨੂੰ ਕਰਨਾ ਪੈਂਦਾ ਹੈਗਾ ਆ, ਇਹਨੂੰ ਆਪਾਂ ਨਾ ਪਸ਼ੂਆਂ ਨੂੰ ਵੀ ਬਹੁਤ ਵਧੀਆ ਪਾਉਂਦੇ ਆ ਤੇ ਪਸ਼ੂਆਂ ਦਾ ਚਾਰਾ ਵੀ ਇਹ ਬਹੁਤ ਵਧੀਆ ਮੰਨਿਆ ਜਾਂਦਾ ਆ। ਤੇ ਮੈਂ ਗੱਲ ਜਦੋਂ ਇਹਦੀ ਕੀਤੀ ਤੇ ਸਾਡੇ ਹਕੀਮ ਸਾਹਿਬ ਜਿਹੜੇ ਆ ਰਣਜੋਤ ਸਿੰਘ ਬਾਈ ਹੁਣੀ, ਇਹ ਹਕੀਮ ਸਾਹਿਬ ਮੈਨੂੰ ਕਹਿੰਦੇ ਕਿ ਮੇਰੇ ਕੋਲ ਇਹ ਆਪਣੇ ਮਿੱਤਰਾਂ ਕੋਲ ਕਣਕ ਹੈਗੀ ਤੇ ਤੁਸੀਂ ਆ ਜਾਓ।
ਰਣਜੋਤ ਸਿੰਘ।
ਅੱਜ ਸਪੈਸ਼ਲ ਉਹ ਕਣਕ ਲੈਣੀ ਆਉਣਾ ਸੀ ਤੇ ਜਦੋਂ ਆਏ ਤੇ ਬਾਈ ਹੁਣਾਂ ਨਾਲ ਗੱਲਾਂ ਹੋਈਆਂ ਤੇ ਸੋਚਿਆ ਕਿ ਤੁਹਾਨੂੰ ਕੁਝ ਰਿਕਾਰਡਿੰਗ ਦਿਖਾਈਏ, ਹਨਾ।
ਹੂੰ।
ਤੇ ਆਹ ਜਿਹੜੀ ਗੱਲ ਇਹਨਾਂ ਨੇ ਕੀਤੀ, ਵੈਸੇ ਆਪਾਂ ਫਾਰਮ ਦੇਖਣ ਤੋਂ ਪਹਿਲਾਂ ਤੁਸੀਂ ਮਾੜਾ ਜਿਹਾ ਸਾਨੂੰ ਦੱਸ ਦੇਵੋ ਵੀ ਜਿਹੜੀ ਇਹ ਗੱਲ ਕਰਦੇ ਆ ਆਰਗੈਨਿਕ ਖੇਤੀ, ਬੜਾ ਮਤਲਬ ਅੱਜ ਕੱਲ੍ਹ ਚੱਲਦਾ ਟ੍ਰੈਂਡ ਆ ਵੀ ਜੀ ਸਿਹਤਾਂ ਤੇ ਵੀ ਅਸਰ ਮਾੜਾ ਹੁੰਦਾ, ਫੇਰ ਆਪਾਂ ਕੈਮੀਕਲ ਖੇਤੀ ਕਰਦੇ, ਇਹ ਗੱਲ 'ਚ ਸੱਚਾਈ ਵੀ ਹੈਗੀ ਆ?
ਹਾਂਜੀ। ਹੂੰ। ਹੂੰ।
ਸਿਹਤ ਨੂੰ ਫਾਇਦਾ ਫਾਇਦਾ ਹੁੰਦਾ ਵੈਸੇ?
ਹਾਂਜੀ ਹਾਂਜੀ ਭਾਜੀ, ਬਿਲਕੁਲ ਸੌ ਪਰਸੈਂਟ ਹੁੰਦਾ ਫਾਇਦਾ।
ਕਿਉਂਕਿ ਤੁਸੀਂ ਹਕੀਮ ਆ, ਤੁਹਾਨੂੰ ਵੱਧ ਪਤਾ।
ਜੀ ਜੀ ਜੀ।
ਅੱਛਾ।
ਭਾਜੀ ਸਿੱਧਾ ਹੀ ਆ ਕਿ ਜਿਹੜੀ ਇੱਕ ਤਾਂ ਧਰਤੀ ਜਿਹੜੀ ਖਰਾਬ ਹੋ ਗਈ ਆ, ਤੇ ਉਹਦੇ ਕਰਕੇ ਫਿਰ ਜੋ ਵੀ ਤੁਸੀਂ ਬੀਜਦੇ ਆ, ਇਸ ਲਈ ਨਾਲ ਨਾਲ ਆਰਗੈਨਿਕ ਤੇ ਦੇਸੀ ਬੀਜਾਂ ਤੇ ਵੀ ਕੰਮ ਕਰਨ ਦੀ ਲੋੜ ਆ।
ਹੂੰ ਹੂੰ ਬਾਈ ਕੀ ਕੀ ਲਾਇਆ ਹੋਇਆ ਤੁਸੀਂ?
ਸੋ
ਫੇਰ ਫਾਰਮ ਦਿਖਾਓ ਸਾਨੂੰ, ਆ ਜਾਓ ਹਨਾ, ਦੇਖੀਏ ਫਾਰਮ।
ਆਹ ਪਹਿਲਾਂ ਤਾਂ ਸਭ ਤੋਂ ਦੇਖੋ ਭਾਜੀ, ਮੈਂ ਆਹ ਹੀ ਦੇਖੋ,
ਆਹ ਹੀ ਦਿਖਾਓ ਯਾਰ ਪਹਿਲਾਂ ਤਾਂ ਹਨਾ। ਆ ਜਾ ਜਾਨੀ ਦਿਖਾਲ ਯਾਰ ਮੇਰਾ ਵੀਰ ਹੈ। ਆ ਥੱਲੇ ਦੇਖੋ ਯਾਰ, ਸੌਰੀ ਬਾਈ ਜੀ, ਇਹ ਕਿੰਨੀ ਕੁ ਪੁਰਾਣੀ ਹੋਊਗੀ ਗੱਲ ਗੱਲ?
ਆਹ ਦੇਖੋ ਪਹਿਲਾਂ ਫਲ ਦੇਖੋ ਪਹਿਲਾਂ।
ਇਹ ਵੀਰ ਜੀ, ਇਹ ਜਿਹੜੀ ਹੈਗੀ ਆ ਪੌਦ ਇਸ ਵੇਲੇ ਤਿਆਰ ਹੋਇਆ ਪੌਦਾ ਤੁਸੀਂ ਸਾਹਮਣੇ ਦੇਖ ਰਹੇ ਹੈਗੇ ਆ, ਇਹ ਮੇਰੇ ਬਚਪਨ ਤੋਂ ਪੁਰਾਣਾ ਆ।
ਹੂੰ ਹੂੰ
ਔਰ ਜਿਹੜਾ ਅਸਲ ਦੇ ਵਿੱਚ ਇਹਦਾ ਪੁਰਾਣਾ ਪੌਦਾ ਸੀਗਾ, ਜੇ ਤੋਂ ਅੱਗੇ ਇਹ ਨਵਾਂ ਪੌਦਾ ਤਿਆਰ ਹੋ ਗਿਆ ਥੱਲੇ ਲੱਗਣ ਕਰਕੇ, ਜਿਹਨੂੰ ਅਸੀਂ ਦਾਬ ਕਹਿ ਸਕਦੇ ਹੈਗੇ ਆ ਜਾਂ ਕਹਿ ਦਿੰਦੇ ਆ, ਉਹ ਪੌਦਾ ਮੇਰੀ ਹੋਸ਼ ਤੋਂ ਪਹਿਲੋਂ ਸੀ।
ਦਿਖਾਈ। ਹੂੰ ਹਾਂ ਹਾਂ
ਔਰ ਮੇਰੀ ਉਮਰ ਇਸ ਵੇਲੇ ਸੰਤਾਲੀ ਅਠਤਾਲੀ ਸਾਲ ਹੋ ਚੁੱਕੀ ਆ।
ਅੱਛਾ ਅੱਛਾ ਜੀ, ਵਾਹ। ਅੱਛਾ
ਇਹਦੀ ਕੋਈ ਕਾਂਟ ਛਾਂਟ ਨਹੀਂ ਕੀਤੀ, ਕੋਈ ਇਹਨੂੰ ਢੇਰ ਨਹੀਂ ਪਾਇਆ ਹੋਇਆ ਇਸ ਵੇਲੇ।
ਹੂੰ
ਪਹਿਲੇ ਸਾਡਾ ਪੁਰਾਣਾ ਘਰ ਇਹ ਸੀਗਾ, ਅਸੀਂ ਇੱਥੇ ਹੀ ਇਹਦੇ ਮਤਲਬ ਪਸ਼ੂ, ਹਾਂਜੀ, ਇਹ ਪੁਰਾਣਾ ਘਰ ਸੀਗਾ ਸਾਡਾ।
ਅੱਛਾ, ਆ ਪਹਿਲਾ ਘਰ ਸੀਗਾ ਜਾਨੀ ਦਿਖਾਈ।
ਪਸ਼ੂਆਂ ਨੂੰ ਇੱਥੇ ਅਸੀਂ ਪਾਣੀ ਪੂਣੀ ਡਾਹੁੰਦੇ ਸੀਗੇ, ਇੱਥੇ ਹੀ ਲਾਗੇ ਥੱਲੇ ਟੂਟੀ ਅਜੇ ਵੀ ਹੈਗੀ ਆ ਉਹ।
ਹਾਂ, ਫਲ ਭਾਜੀ ਗਲਗਲ ਬਹੁਤ ਸੋਹਣੀ ਆ ਹਨਾ।
ਹਾਂਜੀ,
ਬਹੁਤ ਟੌਪ ਦੀ। ਮੈਂ ਇਹਦਾ ਅਚਾਰ ਪਾਇਆ ਸੀ ਭਾਜੀ, ਇੰਨਾ ਜ਼ਬਰਦਸਤ ਇਹਦਾ ਅਚਾਰ ਬਣਿਆ ਨਾ ਭਾਜੀ, ਬਹੁਤ ਜ਼ਬਰਦਸਤ।
ਆ ਜਾਓ। ਅੱਛਾ ਜੀ, ਹਾਂ।
ਇਹ ਮਤਲਬ ਕਿ ਹਾਂ ਬਹੁਤ ਸਵਾਦ,
ਇਹਦਾ ਭਾਈ ਦਲ ਬਹੁਤ ਮੋਟਾ ਆ, ਬਹੁਤ ਮੋਟਾ ਦਲ ਆ ਇਹਦਾ,
ਅੱਛਾ,
ਬਹੁਤ ਸਵਾਦ।
ਇਹਦਾ ਬਲ ਛਿਲਕਾ ਜਿਹੜਾ, ਹਾਂਜੀ,
ਮੈਂ ਗਲਗਲ ਵਾਲਿਆਂ ਨੂੰ ਦੱਸ ਦਈਏ ਵੀ ਜਿਹੜਾ ਛਿਲਕਾ ਹੁੰਦਾ ਨਾ, ਉਹ ਜਿੰਨਾ ਮੋਟੇ ਛਿਲਕੇ ਵਾਲੀ ਗਲਗਲ ਤੁਸੀਂ ਲਓਗੇ ਉਨੀ ਵਧੀਆ,
ਹਾਂਜੀ, ਫਾਈਬਰ ਹੀ ਆ ਭਾਜੀ ਸੁਧਾ।
ਬਹੁਤ ਮੋਟਾ ਛਿਲਕਾ ਇਹਦਾ।
ਮੈਂ ਤੁਹਾਨੂੰ ਦੱਸਦਾ। ਤੇ ਗਲਗਲ ਦਾ ਅਚਾਰ ਜਿਹੜਾ ਆ ਨਾ, ਉਹ ਨਿਆਮਤ ਹੁੰਦੀ ਹੈ ਬਾਈ, ਜ਼ਰੂਰ ਖਾਇਆ ਕਰੋ ਸਾਰੇ ਜਾਣੇ।
ਹੂੰ। ਹਾਂਜੀ ਹਾਂਜੀ ਬਿਲਕੁਲ ਭਾਜੀ।
ਆ ਜਾਓ ਆ ਜਾਓ ਬਾਈ।
ਆਹ ਕਾਹਦਾ ਬੂਟਾ?
ਇਹ ਢਿਊ ਆ ਭਾਜੀ, ਇਹ ਢਿਊ ਦਾ ਪੌਦਾ ਆ।
ਢੇਊਂ ਦਾ।
ਅੱਛਾ, ਢੇਊਂ ਦਾ ਲਾਇਆ ਹੋਇਆ ਹੈ।
ਇਹ ਢਿਊ ਦਾ ਪੌਦਾ ਇੱਥੋਂ ਹੀ ਸੁੱਕ ਗਿਆ ਸੀ, ਇੱਥੋਂ ਜਦੋਂ ਮੈਂ ਆਪਣੀ ਹਾਈਟ ਦੇ ਹਿਸਾਬ ਨਾਲ ਮੈਂ ਛੋਟਾ ਸੀਗਾ ਉਦੋਂ, ਇੱਥੋਂ ਸੁੱਕਿਆ ਇਹ।
ਅੱਛਾ। ਹੂੰ ਹੂੰ
ਸੁੱਕਣ ਤੋਂ ਬਾਅਦ ਇਹ ਡੰਡਾ ਖੜਾ ਰਹਿ ਗਿਆ। ਕੁਛ ਚਿਰ ਬਾਅਦ ਉਹ ਵੱਢਿਆ ਨਹੀਂ ਅਸੀਂ ਬੂਟਾ ਥੱਲਿਓਂ, ਉੱਥੋਂ ਹੀ ਸ਼ਾਖਾਵਾਂ ਸਾਈਡਾਂ ਤੋਂ ਫੁੱਟ ਕੇ ਮੁੜ ਕੇ ਫਿਰ ਇਹ ਤੁਸੀਂ ਦੇਖੋਗੇ ਸੈਂਟਰ ਦੇ ਵਿੱਚੋਂ ਮੁੜ ਕੇ ਫਿਰ ਉਹ ਉੱਥੇ ਤੱਕ ਪੁਰਾਣੀ ਜਿਹੜੀ ਸ਼ਾਖ ਹੀ ਦਿਖਾਈ ਦਿੰਦੀ ਆ।
ਹੂੰ ਹੂੰ
ਆਹੋ, ਸੁੱਕੀ ਆ।
ਅੱਛਾ।
ਉੱਥੋਂ ਉੱਪਰ ਹੋ ਗਿਆ, ਉਹ ਉੱਪਰ ਵਾਲੀ ਜਿਹੜੀ ਬਾਅਦ 'ਚ ਸੁੱਕੀ ਆ, ਇਹ ਹੀ ਸੀ ਸੈਂਟਰ ਵਾਲੀ ਜਿਹੜੀ ਹੈ ਨਾ, ਇੱਥੋਂ ਲੱਕੜੀ ਦੀ ਜਿਹੜੀ ਸੁੱਕ ਕੇ ਉਹ ਡਿੱਗ ਪਈ ਹੋਈ ਆ ਤੇ ਸਾਈਡਾਂ ਤੋਂ ਇਹਨੇ ਭਰ ਲਿਆ ਆਪਣੇ ਆਪ ਨੂੰ ਫਿਰ ਦੁਬਾਰਾ।
ਹੂੰ ਹੂੰ ਹੂੰ
ਹੁਣ ਉੱਪਰ ਵਾਲੀ ਉਹ ਇੱਕ ਵੱਡੀ ਮੇਨ ਸ਼ਾਖ ਜਿਹੜੀ ਹੈਗੀ ਆ ਉਹ ਸੁੱਕ ਗਈ ਹੈਗੀ ਆ ਤੇ ਸਾਈਡਾਂ ਤੋਂ ਪੌਦਾ ਤਿਆਰ ਹੋ ਗਿਆ।
ਅੱਛਾ, ਗੁੜ ਗੁੜ ਬਣਾ ਕੇ ਦੇਖਿਆ ਕਿੱਦਾਂ ਦਾ ਬਣਿਆ?
ਦੇਸੀ ਅਸੀਂ ਯੂਰੀਆ
ਅੱਛਾ, ਗੁੜ ਕਿਹੜਾ ਕਿਹੜਾ ਗੰਨਾ ਵਰਤਦੇ ਤੁਸੀਂ? ਤੁਸੀਂ ਕਿਹੜਾ ਵਰਤਦੇ ਆ?
ਪਹਿਲੇ ਭਾਜੀ ਅਸੀਂ ਵਰਤਦੇ ਸੀਗੇ ਅਠਾਸੀ ਦੋ ਸੌ ਤੀਹ ਜਦੋਂ ਸ਼ੁਰੂ ਕੀਤਾ।
ਅੱਛਾ।
ਉਸ ਤੋਂ ਬਾਅਦ ਫਿਰ ਸਾਨੂੰ ਚੌਂਹਠ ਮਿਲ ਗਿਆ। ਇਸ ਵੇਲੇ ਸਾਡੇ ਕੋਲ ਖਤਮ ਹੋ ਚੁੱਕਿਆ ਚੌਂਹਠ ਦਾ ਬੀਜ।
ਹੂੰ
ਫਿਰ ਪਚਾਸੀ ਆਇਆ ਹੱਥ ਤੇ ਪਚਾਸੀ ਹੁਣ ਵਰਤ ਰਹੇ ਹੈਗੇ ਆ।
ਹੂੰ ਤੁਹਾਡੀ ਜ਼ਮੀਨ 'ਚ ਇੱਧਰ ਵਧੀਆ ਹੁੰਦਾ?
ਇੱਧਰ ਪਚਾਸੀ ਬਹੁਤ ਵਧੀਆ ਹੁੰਦੀ ਆ, ਉਹ ਸਾਹਮਣੇ ਪਚਾਸੀ ਲੱਗਾ ਹੋਇਆ ਆ।
ਅੱਛਾ, ਆ ਮੈਨੂੰ ਜ਼ਮੀਨ ਦੀ ਨਾ ਨੇਚਰ ਨਾਲ ਦੀ ਨਾਲ ਦੱਸ ਦਿਓ, ਇਹ ਜਿਹੜੀ ਇਹ ਕਿੱਦਾਂ ਦੀ ਜ਼ਮੀਨ ਆ?
ਨੇਚਰ ਭਾਜੀ ਸਾਡੇ ਰੌਂਸਲੀ ਆ, ਸਾਡੀ ਜਿਹੜੀ ਧਰਤੀ ਹੈਗੀ ਆ ਰੌਂਸਲੀ ਆ, ਕਿ ਰੇਤਾ ਬਹੁਤ ਹੀ ਆ।
ਮਤਲਬ? ਹੂੰ ਜ਼ਮੀਨ ਦਿਖਾਓ।
ਇਹ ਜਿਹੜਾ ਖੇਤ ਹੈਗਾ ਨਾ ਸਭ ਤੋਂ ਵਧੀਆ ਖੇਤ ਮੰਨਿਆ ਜਾਂਦਾ ਵੀ ਇਹ ਜਿਹੜਾ ਖੇਤ ਆ ਸਭ ਤੋਂ ਵਧੀਆ ਮੰਨਿਆ ਜਾਂਦਾ ਸਾਡਾ।
ਅੱਛਾ।
ਇਹ ਤੁਸੀਂ ਦੇਖੋਗੇ ਕਿ ਇਹਦੇ ਵਿੱਚ ਚੀਕਣਾਪਨ ਬਹੁਤ ਘੱਟ ਹੈਗਾ ਆ, ਪਰ ਬਾਕੀ ਸਾਰੇ ਖੇਤਾਂ ਨਾਲੋਂ ਬਹੁਤ ਜ਼ਿਆਦਾ ਚੀਕਣਾਪਨ ਹੈ ਇਹ 'ਚ। ਕਿਸੇ ਵੀ ਹੋਰ ਖੇਤ ਦੇ ਵਿੱਚ ਤੁਸੀਂ ਛੇ ਇੰਚ ਮਿੱਟੀ ਪੱਟ ਲਓਗੇ, ਥੱਲੇ ਬਿਲਕੁਲ ਸਾਫ਼ ਰੇਤ ਆ ਜਾਊਗਾ।
ਹੂੰ
ਸਭ ਤੋਂ ਵਧੀਆ ਇਹ ਇਸ ਵੇਲੇ ਇਹਦੇ 'ਚ ਕਣਕ ਸੁੱਟੀ ਹੋਈ ਆ, ਕਣਕ ਬੀਜੀ ਹੋਈ ਆ।
ਇਹ ਕੀ ਬੀਜਿਆ ਇੱਥੇ ਵਿੱਚ? ਅੱਛਾ, ਕਿਹੜਾ ਬੀਜ ਆ?
ਇਹ ਬੀਜ ਉਹੀ ਬਡੈਣਕ ਵਾਲਾ ਜਿਹਨੂੰ ਅਸੀਂ ਕਹਿੰਦੇ ਆ, ਇਹ ਬਡੈਣਕ ਹੀ ਹੈਗੀ ਆ।
ਅੱਛਾ, ਬਡਣਕ ਆ ਇਹ ਬੀਜੀ।
ਪਿਛਲੇ ਸਾਲ ਅਸੀਂ ਇਹ ਜਿਹੜੀਆਂ ਹੁਣ ਇਸ ਪਾਸੇ ਨੂੰ ਲਾਈਆਂ ਨਾ ਵੱਟਾਂ, ਪਿਛਲੇ ਸਾਲ ਅਸੀਂ ਇਸ ਪਾਸੇ ਨੂੰ ਲਗਾਈਆਂ ਹੋਈਆਂ ਸੀਗੀਆਂ, ਔਰ ਮੈਂ ਇੱਥੇ ਵਿਚਕਾਰ ਖੜਾ ਹੋ ਗਿਆ ਨਾ ਇੱਥੇ, ਕਿਉਂਕਿ ਇਹਦੇ ਬਰਾਬਰ ਸੀ ਇਹ ਥਾਂ ਜਿਹੜਾ, ਤੇ ਇੱਥੇ ਮੈਂ ਖੜਾ ਹੋ ਕੇ ਤੇ ਇਦਾਂ ਦੇਖਿਆ ਤੇ ਇੱਥੇ ਤੱਕ ਮੇਰੇ ਉੱਪਰ ਤੱਕ ਪੂਰਾ ਪਹੁੰਚੀ
ਅੱਛਾ। ਹੂੰ ਹੂੰ ਹਾਂ ਹੂੰ
ਚੱਲ ਜਾਂਦੀ, ਚੱਲ ਜਾਂਦੀ।
ਹੋਈ ਸੀਗੀ, ਇੰਨੀ ਉੱਚੀ ਸੀ ਕਣਕ।
ਹੂੰ
ਸੁੱਖ ਇਸ ਗੱਲ ਦਾ ਕਿ ਹਵਾ ਹਵਾ ਨਹੀਂ ਪਈ, ਉਹ ਡਿੱਗੀ ਨਹੀਂ,
ਸਾਡੀ ਜ਼ਮੀਨ ਦੇ ਵਿੱਚ ਤਾਂ ਬਹੁਤ
ਆ ਜਾਓ, ਇੱਧਰ ਆ ਜਾਓ।
ਅਦਰਵਾਈਜ਼ ਜੇ ਹਵਾ ਵਗ ਜਾਂਦੀ ਫੇਰ ਨਹੀਂ ਸੀ ਉਹ ਬਚਣੀ।
ਹੂੰ ਹੂੰ
ਇੱਕ ਤਾਂ ਪੌਦਿਆਂ ਦੀਆਂ ਹੋਣ ਕਰਕੇ ਤਾਂ ਸੈਂਟਰ ਦੇ ਵਿੱਚੋਂ ਦੀ ਹਵਾ ਦੀ ਕ੍ਰੋਸਿੰਗ ਬਚਦੀ ਰਹੀ।
ਝਾੜ ਕਿੰਨਾ ਕੁ ਹੈ ਬਡਣਕ ਦਾ?
ਝਾੜ ਵਾਸੇ ਪਾਸੇ ਮੈਂ ਕਦੀ ਵੀ ਗਿਆ ਹੀ ਨਹੀਂ, ਅੱਜ ਤੱਕ ਨਹੀਂ, ਅੱਜ ਤੱਕ ਵੀ ਨਹੀਂ ਕਦੀ ਵੀ ਗਿਆ, ਅਸਲੀਅਤ ਆ।
ਨਹੀਂ ਦੇਖੋ, ਇੱਕ ਇੱਕ ਆਈਡੀਆ ਆਈਡੀਆ ਹੋਊਗਾ ਕੁਛ ਵੀ ਦਸ ਬਾਰਾਂ ਪੰਦਰਾਂ ਕਿੰਨੇ ਕੁਆਂਟਲ?
ਨਹੀਂ ਭਾਜੀ, ਮੈਂ ਮੈਂ ਜੋ ਅਸਲੀਅਤ ਤੁਹਾਨੂੰ ਦੱਸ ਦਿੱਤੀ ਹੈਗੀ ਆ ਕਿ ਮੈਂ ਕਦੀ ਨਹੀਂ ਝਾੜ ਵਾਲੇ ਪਾਸੇ ਨੂੰ ਗਿਆ ਨਾ।
ਹੂੰ ਅੱਛਾ, ਧਿਆਨ ਦਿੱਤਾ ਨਹੀਂ ਕਦੇ।
ਝਾੜ ਇਹਦਾ ਭਾਜੀ ਜਿਹੜਾ ਕਨਾਲ ਦਾ ਨਾ, ਜਿਹੜਾ ਅਸੀਂ ਤੋਲਿਆ ਸੀ, ਸਾਡੀ ਹੈਗੀ ਜ਼ਮੀਨ ਥੋੜ੍ਹੀ ਜਿਹੀ ਜ਼ਿਆਦਾ ਵਧੀਆ
ਹੂੰ ਹੂੰ ਹੂੰ
ਹੂੰ ਉਹ ਕਾਫੀ ਭਾਰੀ ਜ਼ਮੀਨ ਤੁਹਾਡੇ ਵਾਲੀ, ਉਹ ਤਾਂ ਬਹੁਤ ਬਹੁਤ ਵਧੀਆ
ਚੀਕਣੀ ਆ। ਸਾਡੇ ਪਿੰਡ ਦੀ ਢੋਲਵਾਲ ਦੀ ਉੱਦਾਂ ਵੀ ਮਸ਼ਹੂਰ ਆ।
ਹੂੰ
ਜ਼ਮੀਨ ਹੈ,
ਹਾਂਜੀ ਹਾਂਜੀ। ਉਹਦੇ ਵਿੱਚ ਮਤਲਬ ਛੇ ਫੁੱਟ ਤੱਕ ਤਾਂ ਚੱਲ ਜਾਂਦੀ ਆ ਇਹ, ਛੇ ਫੁੱਟ ਹਾਈਟ ਲੈ ਜਾਂਦੀ ਆ, ਕਿਉਂਕਿ ਭਾਜੀ ਨੇ ਦੱਸਿਆ ਵੀ ਇੰਨੀ ਤਾਂ ਇੱਥੇ ਹੀ ਹੋ ਗਈ ਸੀ, ਉਹ ਮਤਲਬ ਇੰਨਾ ਕੁ ਹੋਰ ਚੱਲ ਜਾਂਦੀ,
ਹਾਈਟ ਹੋ ਜਾਂਦੀ ਹੈ। ਹਾਂ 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 ਹਾਂ
ਛੇ ਫੁੱਟ ਤੱਕ ਚਲੀ ਜਾਂਦੀ
ਚੱਲ
ਹਾਂਜੀ ਹਾਂਜੀ
ਹੈ।
ਜਾਂਦੀ ਆ ਜੇ ਵਧੀਆ। ਮਤਲਬ ਕਿ ਝਾੜ ਉਹਦਾ ਭਾਜੀ ਡੇਢ ਕੁਆਂਟਲ ਨਿਕਲ ਜਾਂਦਾ
ਕਿੰਨਾ ਝਾੜ ਦਿੱਤਾ?
ਕਨਾਲ ਦਾ
ਕਨਾਲ ਦਾ।
ਮੈਂ ਦੱਸ ਦਵਾਂ ਵੀ ਇਹ ਪ੍ਰੋਫੈਸ਼ਨਲ ਕਣਕ ਨਹੀਂ ਹੈਗੀ, ਇਹ ਦੇਸੀ ਕਣਕ ਜਿਹਦੀ ਅਸੀਂ ਗੱਲ ਕਰ ਰਹੇ ਹਾਂ। ਵੀ ਤੁਸੀਂ ਇਹ ਨਾ ਸੋਚਿਓ ਵੀ ਅਸੀਂ ਇਸ ਕਣਕ ਨੂੰ ਪ੍ਰਮੋਟ ਕਰ ਰਹੇ ਹਾਂ। ਤੇ ਇਹ ਪਹਾੜੀ ਇਲਾਕਾ ਆ, ਠੀਕ ਆ, ਤੇ ਪਹਾੜੀ ਇਲਾਕੇ ਦੀ ਸ਼ਾਮ ਦਿਖਾਲਦੇ ਜਾਨੀ ਯਾਰ। ਦੇਖ ਹੁਣ ਆਇਆ ਨਾ ਸੂਰਜ ਇੱਧਰ, ਹਜੇ ਸੂਰਜ ਹੈਗਾ ਪਰ ਇੱਧਰ ਹੁਣ ਇਦਾਂ ਫੀਲ ਹੋ ਰਿਹਾ ਵੀ ਡੁੱਬ ਗਿਆ ਹਨਾ।
ਹੂੰ
ਤੇ ਦੇਖੋ ਕਿੱਦਾਂ ਦਾ ਆ ਜੰਗਲ ਹੀ ਆ ਸਾਰਾ, ਆਲੇ ਦੁਆਲੇ ਦਰਖਤ ਬਹੁਤ ਜ਼ਿਆਦਾ ਲੱਗਾ ਹੋਇਆ। ਭਾਜੀ ਆ ਬੂਟੇ ਲਾਏ ਹੋਏ ਦਿਖਾ ਲਿਓ ਮਾੜਾ ਜਿਹਾ।
ਜੀ ਮੈਨੂੰ ਇਸ ਵੇਲੇ ਐਗਜ਼ੈਕਟ ਨਾਂ ਨਹੀਂ ਪਤਾ ਹੈਗਾ, ਕਿਉਂ ਭਾਜੀ ਹੁਣਾਂ ਨੇ ਦੱਸਿਆ ਸੀਗਾ ਮੈਨੂੰ, ਪਰ ਇਹਦਾ ਕੁਛ ਪਿੰਕ ਕੁਛ ਦੱਸਿਆ ਸੀ ਨਾਲ।
ਹਾਂਜੀ।
ਚੇਤਾ ਭੁੱਲ ਗਿਆ।
ਹਾਂ, ਮੈਨੂੰ ਇਸ ਵੇਲੇ ਨਹੀਂ ਯਾਦ ਹੈਗਾ ਇਹਦਾ।
ਹੂੰ।
ਨਾਲ ਦੇ ਡੇਜੀ ਦੇ ਪੌਦੇ ਲਗਾਏ ਪਰਲੇ ਪਾਸੇ ਅੱਧੇ ਥਾਂ ਦੇ ਵਿੱਚ, ਅੱਧੇ ਥਾਂ 'ਚ ਅਸੀਂ ਇਹ ਅਮਰੂਦ ਲਗਾਏ ਸੀਗੇ।
ਅੱਛਾ ਜੀ, ਇਹ ਕਿੰਨੇ ਏਰੀਏ 'ਚ ਬਾਗ ਆ?
ਇਹ ਛੇ ਕਨਾਲ 'ਚ, ਛੇ ਕਨਾਲ 'ਚ ਥਾਂ 'ਚ ਹੈਗਾ ਬਾਗ ਇਹ।
ਹੂੰ, ਠੀਕ ਹੈ, ਇੱਕ ਕਿੱਲੇ ਤੋਂ ਘੱਟ ਆ।
ਹਾਂਜੀ, ਇੱਕ ਕਿੱਲੋ ਤੋਂ ਘੱਟ ਆ, ਕਿਉਂਕਿ
ਠੀਕ ਹੈ, ਕਿੰਨੇ ਚਿਰ ਦੇ ਹੋ ਗਏ ਬੂਟੇ ਇਹ?
ਇਸ ਵੇਲੇ ਇਹ ਢਾਈ ਸਾਲ ਦੇ ਹੋ ਚੁੱਕੇ ਆ ਪੂਰੇ ਤੇ ਦੋ ਫਲ ਦੇ ਚੁੱਕੇ ਆ।
ਢਾਈ ਸਾਲ ਦਾ ਬੂਟਾ ਫਲ ਦੇ ਗਿਆ ਤੁਹਾਨੂੰ, ਬੜਾ ਵਧੀਆ ਹੈ।
ਹਾਂਜੀ
ਇਹ ਤੀਜਾ ਫਲ ਆ ਨਾ?
ਹਾਂਜੀ, ਤੀਸਰਾ ਫਲ ਆ ਇਹ, ਚੌਥਾ ਫਲ
ਚੌਥਾ।
ਚੌਥਾ ਫਲ ਆ।
ਆ, ਚੌਥਾ ਫਲ ਆ। ਪਹਿਲੀ ਵਾਰ ਜਿਹੜਾ ਲੱਗਿਆ ਸੀਗਾ ਉਹ ਕੁਛ ਦਾਣੇ ਕਿਰ ਗਏ ਸੀਗੇ, ਕੁਛ
ਅੱਛਾ
ਹੂੰ ਹੂੰ ਹੂੰ।
ਸਿਰੇ ਤੇ ਘੱਟ ਜਿਹੜੇ, ਤੇ ਇਹ ਜਿਹੜਾ ਫਲ ਇਸ ਵਾਰ ਦਾ ਹੈਗਾ ਆ, ਇਹ ਚੌਥਾ ਫਲ ਆ।
ਅੱਛਾ ਜੀ
ਅੱਜ ਹੀ ਡੈਡੀ ਜੀ ਹੁਣਾਂ ਨੇ ਕੀਤੇ ਹੈਗੇ ਉੱਪਰ ਜਿਹੜੇ ਕਵਰ ਕੀਤੇ ਆ ਇਹ।
ਜੀ। ਓਏ ਹੋਏ।
ਅਦਰਵਾਈਜ਼ ਉਹ ਭਾਜੀ ਜਿਹਨਾਂ ਨੇ ਸਾਨੂੰ ਦਿੱਤੇ ਆ ਇਹ ਨਰਸਰੀ ਵਾਲੇ ਤੂਤਾਂ ਵਾਲਿਆਂ ਨੇ, ਉਹ ਵੀ ਖੁਦ organic ਦੇ ਨਾਲ ਹੀ ਸੰਬੰਧਿਤ ਜ਼ਿਆਦਾਤਰ ਹੈਗੇ ਆ।
ਹੂੰ ਜੀ। ਅੱਛਾ, ਇਹਨਾਂ ਇਹਨਾਂ ਨੂੰ ਕੋਈ ਦਵਾਈ ਦਾਰੂ ਇਹਨਾਂ ਨੂੰ ਕੋਈ?
ਉਹ ਕਹਿੰਦੇ ਕਿ ਇਹਨਾਂ ਨੂੰ ਵੀ ਉਹਨਾਂ ਦੇ ਕੋਲੋਂ ਮੈਂ ਜਿਹੜਾ organic ਹੀ ਲੈ ਕੇ ਜਾ ਕਰ ਰਿਹਾ, ਜੋ ਵੀ ਕਰ ਰਿਹਾ, ਜੋ ਸਪਰੇਅ ਵੀ ਕਰਨੀ ਹੈ ਜੇ ਕਿਤੇ, ਉਹ ਵੀ organic ਹੀ ਆ।
ਅੱਛਾ। ਹੂੰ ਹੂੰ
ਚੌਥਾ ਫਲ ਆ ਗਿਆ ਹੈਗਾ ਆ, ਅਸੀਂ ਇਹਨੂੰ ਮਾਰਕੀਟਿੰਗ ਵਾਸਤੇ ਐਤਕਾਂ ਹੀ ਤੋੜਨਾ।
ਇਸ ਤੋਂ ਅੱਗੇ ਕਿੰਨੂ ਹੈ?
ਉਹ ਭਾਜੀ ਡੇਜ਼ੀ ਹੈਗੀ ਆ।
ਉਹ ਅੱਗੇ ਵੀ ਹੈ ਹਨਾ ਜੀ।
ਹਾਂਜੀ,
ਉਹਨੂੰ ਲੱਗੇ ਦੋ ਤਿੰਨ ਹਨਾ।
ਇਹ ਜ਼ਿਆਦਾ ਆ।
ਆ ਜਾਓ, ਆ ਵੀ ਦਿਖਾ ਲਓ ਯਾਰ।
ਇਹ ਸਭ ਤੋਂ ਘੱਟ, ਸਭ ਤੋਂ ਘੱਟ ਇਹਨੂੰ ਸੀਗੇ ਦਾਣੇ ਔਰ ਸਭ ਤੋਂ ਵੱਧ ਇਹਨੂੰ ਟਿਕੇ ਆ।
ਹੂੰ, ਲਓ ਜੀ।
ਹਾਂ, ਆਹ ਦੇਖੋ, ਆ ਭਰਿਆ ਪਿਆ ਸਾਰਾ। ਆ ਉੱਪਰਲੇ ਪਾਸੇ ਇੱਦਾਂ ਲੱਗਦਾ ਵੀ ਪੱਤਾ ਹੀ ਆ, ਪਰ ਹੈਗੇ ਇੱਧਰਲੇ ਪਾਸੇ ਵੀ ਦਾਣੇ। ਇਹਨਾਂ ਨੂੰ ਵੀ ਭਾਜੀ ਕੋਈ ਵੀ ਜਿਹੜਾ ਕਿ ਡੀ ਏ ਪੀ ਜਾਂ ਕੋਈ ਹੋਰ ਨਹੀਂ ਪਾਇਆ ਗਿਆ।
ਅੱਛਾ, ਕਮਾਦ ਤੁਹਾਡਾ ਆ?
ਇਹ ਕਮਾਦ ਪਚਾਸੀ ਕਮਾਦ ਹੈਗਾ ਔਰ ਸਿੰਗਲ ਅੱਖ ਤੋਂ ਤਿਆਰ ਕੀਤਾ ਹੋਇਆ ਆ ਇਹ।
ਆ ਜਾਓ।
ਇਹ ਪਚਾਸੀ ਬੀਜ ਆ ਔਰ ਸਿੰਗਲ ਅੱਖ ਲਗਾਈ ਹੋਈ ਆ।
ਅੱਛਾ ਜੀ।
ਇਹ ਪਿਛਲੀ ਵਾਰ ਫਰਵਰੀ ਦੇ ਵਿੱਚ ਇਹਨੂੰ ਲਗਾਇਆ ਸੀਗਾ, ਸੌਰੀ ਅਸੂ ਚ, ਅਸੂ ਚ ਲਗਾਇਆ ਸੀਗਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਸੂ ਦਾ ਲੇਟ ਹੋ ਗਿਆ ਸੀਗਾ ਤੇ ਫਿਰ ਅਸੀਂ ਤਾਂ ਸੋਚਿਆ ਵੀ ਸ਼ਾਇਦ ਇਹ ਨਹੀਂ ਤਿਆਰ ਹੋਊਗਾ, ਪਰ ਜਿੱਥਲੇ ਫਿਰ ਜਨਵਰੀ ਦਾ ਅੱਧ ਲੰਘ ਗਿਆ, ਜਿੱਦਾਂ ਦਾ ਕੋਰੇ ਘਟੇ ਆ, ਫਿਰ ਉਹ ਜਿਹੜੇ ਪੁਰਾਣੇ ਸਾਨੂੰ ਲੱਗਦਾ ਸੀ ਨਾ ਵੀ ਬਿਲਕੁਲ ਖਤਮ ਹੋ ਚੁੱਕਿਆ ਆ, ਨਹੀਂ ਕੁਝ ਵੀ ਇੱਥੇ ਹੈਗਾ ਹੁਣ, ਉਹ ਵੀ ਗੁੱਲੀਆਂ ਦੇ ਥੱਲੋਂ ਜਿਹੜੇ ਪੱਟ ਕੇ ਦੇਖਿਆ ਸਾਈਡਾਂ ਤੋਂ, ਤੇ ਜੜ੍ਹਾਂ ਵੀ ਤੇ ਨਾਲ ਹੀ ਸੂਏ ਵੀ ਆ ਗਏ ਬਾਹਰ।
ਹੂੰ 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 ਹੂੰ
ਫਿਰ ਅੱਗੇ ਥੋੜਾ ਥਾਂ ਹੈਗਾ, ਉੱਥੇ ਤੋੜ ਜਿਹੇ ਬਣ ਗਏ, ਉਹਨੂੰ ਵੀ ਅਸੀਂ ਭਰਿਆ ਨਹੀਂ, ਫਿਰ ਫਿਰ ਰਹਿਣ ਦੋ, ਇਹ ਸਿੰਗਲ ਹੀ ਰੱਖਣਾ ਇਹਨੂੰ।
ਹੂੰ
ਤੇ ਇਧਰਲੇ ਪਾਸੇ ਗੰਨਾ ਬਹੁਤ ਵਧੀਆ ਸੀਗਾ।
ਹੂੰ ਹੂੰ
ਇਹ ਡਿੱਗਣ ਤੋਂ ਬਾਅਦ ਮੁੜ ਕੇ ਖੜਾ ਕਰਕੇ ਫਿਰ ਮੁੜ ਕੇ ਡਿੱਗ ਪਿਆ ਹੋਇਆ ਹੁਣ ਸਾਈਡਾਂ ਨੂੰ। ਪਹਿਲੇ ਪਰਾਂ ਨੂੰ ਡਿੱਗਿਆ ਇਹ, ਉੱਥੋਂ ਘੁੰਮ ਗਿਆ, ਖੜਾ ਕਰ ਲਿਆ, ਹੁਣ ਇੱਧਰ ਨੂੰ ਹਵਾ ਪੈ ਗਈ, ਹੁਣ ਤੇ ਡਿੱਗ ਪਿਆ ਹੋਇਆ ਆ।
ਵਾਹ। ਹੂੰ
ਤੇ ਇਹ ਸਿੰਗਲ ਅੱਖ ਤੋਂ ਹੀ ਆ ਜੀ। ਦੇਖੋ ਵੀ ਜਿੰਨੇ ਜਿੰਨੇ ਵੀ ਹੈਗੇ ਆ, ਆ ਤੁਸੀਂ ਦੇਖੋ ਦੋ, ਚਾਰ, ਛੇ ਦਾਣੇ ਇਹਦੇ ਉੱਤੇ।
ਹੂੰ
ਉਹ ਵਿੱਚ ਤਾਂ ਜ਼ਿਆਦੇ ਵੀ ਹੈਗੇ ਆ।
ਹਾਂ, ਇਹ ਛੇ ਆ ਇਹਦੇ ਵਿੱਚ, ਮਤਲਬ ਮਰੇ ਤੋਂ ਮਰੇ ਉਹਦਾ ਛੇ ਤੇ ਆ। ਦੇਖੋ ਹੁਣ ਇਹਨੂੰ ਦੇਖ ਲਓਗੇ ਤੁਸੀਂ,
ਹਾਂ,
ਇਹਨੂੰ ਜ਼ਿਆਦੇ ਆ।
ਆਹ ਇਹ ਵੀ ਸਿੰਗਲ ਅੱਖ ਤੋਂ ਹੀ ਆ, ਇੱਕ ਅੱਖ ਤੋਂ ਆ।
ਇਹਨੂੰ ਜ਼ਿਆਦੇ ਨੇ ਜਾੜਾ ਹਨਾ, ਇੱਕ ਕੱਖ ਤੋਂ ਆ।
ਇੰਨੀ ਮਤਲਬ ਇੰਨਾ ਹੀ ਇਹਨੂੰ ਉੱਪਰ ਰੱਖਣਾ ਆ ਤੇ ਉਹਦੀ ਅੱਖ ਤੋਂ ਥੱਲੇ ਇੰਨਾ ਰੱਖਣਾ, ਉਹੀ ਅਸੀਂ ਉੱਥੇ ਲਗਾ ਦਿੱਤੀ ਆ। ਡੈਡੀ ਜੀ ਨੇ ਕਿਹਾ ਕਿ ਯਾਰ ਇੱਥੇ ਤੱਕ ਹਜੇ ਪਹੁੰਚਣੀ ਨਹੀਂ ਹੈਗੀ ਸਲਾਬ, ਡੈਡੀ ਜੀ ਨੇ ਡੂੰਘੇ ਗੱਡ ਦਿੱਤੇ, ਉਹ ਫਿਰ ਠੰਡ 'ਚ ਜ਼ਿਆਦਾ ਆ ਗਏ।
ਹੂੰ।
ਉਹੀ ਜੇ ਜਿੱਦਾਂ ਟੈਕਨੀਕ ਨਾਲ ਦੱਸਿਆ ਸੀਗਾ ਵੀ ਸਲਾਬ ਤੱਕ ਹੀ ਰੱਖਣਾ ਉਹਨੂੰ ਔਲੀ ਦੇ ਵਿੱਚ ਪਾਣੀ ਲੱਗਣ ਤੋਂ ਬਾਅਦ, ਤਾਂ ਫਿਰ ਇਹ ਪਹਿਲੋਂ ਪਹਿਲਾਂ ਨਿਕਲ ਆਉਣੇ ਸੀਗੇ ਤੇ ਹੋ ਸਕਦਾ ਇਹਦੀ ਗਰੋਥ ਹੋਰ ਵੀ ਜ਼ਿਆਦਾ ਹੋ ਜਾਂਦੀ।
ਜ਼ਿਆਦੇ ਹੋ ਜਾਣੇ।
ਅੱਛਾ, ਤੁਸੀਂ ਇੱਕ ਤਾਂ ਇਹ ਹੋ ਗਿਆ ਯਾਰ, ਇੱਕ ਜਿਹੜਾ ਤੁਸੀਂ ਆ ਇਹਦੇ ਵਿੱਚ ਮਿਰਚਾਂ ਲਾਈਆਂ, ਇਹ ਕਿੱਦਾਂ, ਮਤਲਬ ਇਹ ਕੀ ਕਨਸੈਪਟ ਆ?
ਹਾਂਜੀ, ਉਸ ਟਾਈਮ ਦੇ ਉੱਤੇ ਸਾਨੂੰ ਸੀਗਾ ਵੀ ਇਹ ਕਾਮਯਾਬ ਨਹੀਂ ਹੋਣਾ ਤੇ ਇੰਨਾ ਸਾਲ ਪੂਰਾ ਫਸਲ ਤਿਆਰ ਹੋਣ ਨੂੰ ਲੱਗਣਾ ਆ ਤੇ ਇਹ ਕੀ ਕਰਾਂਗੇ ਇਸ ਥਾਂ ਨੂੰ।
ਦਿਖਾਈ ਯਾਰ। ਹੂੰ ਹੂੰ
ਕਹਿੰਦੇ ਕਿ ਇਹਦੇ ਵਿੱਚ ਫਿਰ ਮਿਰਚ ਲਗਾ ਲਈਏ। ਮੈਂ ਕਿਹਾ ਠੀਕ ਆ, ਮਿਰਚਾਂ ਲਗਾ ਲਈਆਂ। ਸਾਢੇ ਚਾਰ ਸੌ ਬੂਟਾ ਲਗਭਗ ਅਸੀਂ ਇਹ ਲਗਾਇਆ ਸੀਗਾ।
ਹੂੰ ਹੂੰ ਇਹ ਕਿਹੜੀ ਕਿਸਮ ਆ ਇਹਦੀ ਮਿਰਚ ਦੀ?
ਇਹ ਲਗਭਗ ਇਹਦੀ ਕਿਸਮ ਦਾ ਵੀ ਮੈਨੂੰ ਨਹੀਂ ਪਤਾ, ਜਿੱਦਾਂ ਮੰਗਿਆ ਜਾ ਕੇ ਵੀ ਅਸੀਂ ਪੌਦੇ ਲਾਉਣੇ ਆ ਤਾਂ ਉਹ
ਅੱਛਾ ਅੱਛਾ, ਤੇ ਮਿਰਚ ਤੁਹਾਡੀ ਇਹ ਨਿਕਲ ਜਾਂਦੀ ਆ? ਤੁਸੀਂ ਇਹ ਮਿਰਚ ਕਿੰਨੀ ਕੁ ਤੋੜ ਲੈਂਦੇ ਹੋ?
ਮਿਰਚ ਲਗਭਗ ਘੱਟੋ ਘੱਟ ਅੱਠ ਕਿੱਲੋ ਤੇ ਵੱਧ ਤੋਂ ਵੱਧ ਅਸੀਂ ਸਤਾਰਾਂ ਅਠਾਰਾਂ ਕਿੱਲੋ ਇੱਥੋਂ ਤੋੜਦੇ ਰਹੇ ਹਾਂ ਹਫ਼ਤੇ ਦਸ ਦਿਨ ਬਾਅਦ।
ਹੂੰ ਹੂੰ ਥੱਲੇ ਆ ਜਾ, ਇੱਥੇ ਆ ਜਾ।
ਤੇ ਉਹ ਡੈਡੀ ਜੀ ਨੇ ਮੋਟਾ ਮੋਟਾ ਹਿਸਾਬ ਲਾਇਆ ਸੀਗਾ ਵੀ ਅਸੀਂ ਇੱਥੋਂ ਸਾਢੇ ਚਾਰ ਸੌ ਪੌਦਾ ਲਗਾ ਕੇ ਲਗਭਗ ਪੰਜ ਹਜ਼ਾਰ ਰੁਪਏ ਦੀ ਮਿਰਚ ਤੋੜ ਚੁੱਕੇ ਹਾਂ, ਜਿਹਦੇ ਵਿੱਚ ਕਦੀ ਉਹ ਜਾਂਦੀ ਸੀਗੀ ਵੀਹ ਰੁਪਏ ਕਿੱਲੋ, ਇੱਕ ਵਾਰੀ ਪੰਦਰਾਂ ਰੁਪਏ ਕਿੱਲੋ ਵੀ ਥੋੜ੍ਹਾ ਚਿਰ ਗਈ ਹੈਗੀ ਆ, ਤਿੰਨ ਚਾਰ ਹਫ਼ਤੇ।
ਹੂੰ ਹੂੰ
ਤੇ ਕਰਨਾ ਪੈਂਦਾ
ਇਸ ਖੇਤ ਚੋਂ ਪ੍ਰੋਫਿਟ ਕੱਢਿਆ ਕੋਈ?
ਉਸ ਤਰੀਕੇ ਨਾਲ। ਮਤਲਬ ਕਿ ਮੈਂ ਕਹਾਂ ਕਾਪੀ ਪੈਨ ਲੈ ਕੇ ਕੱਢਿਆ, ਉਹ ਮੈਂ ਕਦੀ ਵੀ ਨਹੀਂ ਅੱਜ ਤੱਕ ਵੀ ਕੀਤਾ। ਇਹ ਸਿਰਫ ਮੋਟਾ ਮੋਟਾ ਜਿਹੜਾ ਹਿਸਾਬ ਲਾਇਆ ਡੈਡੀ ਜੀ ਨੇ ਵੀ ਪੈਸੇ ਐਸ ਐਸ ਤਰੀਕੇ ਨਾਲ ਘਾਏ ਹੈਗੇ ਆ, ਵੀ ਸਾਢੇ ਚਾਰ ਸੌ ਪੌਦਾ ਤੁਸੀਂ ਲਗਾਇਆ ਸੀਗਾ ਤੇ ਪੰਜ ਹਜ਼ਾਰ ਰੁਪਇਆ ਤੁਸੀਂ ਹੁਣ ਤੱਕ ਲੈ ਚੁੱਕੇ ਹੋ ਇਹਦੇ ਵਿੱਚੋਂ
ਹੂੰ ਹੂੰ ਜਿਹੜਾ ਫਾਰਮਰ ਆਰਗੈਨਿਕ ਕਰ ਰਿਹਾ,
ਜੀ।
ਉਸ ਫਾਰਮਰ ਨੂੰ ਜਿਹੜਾ ਮੇਰੇ ਵਰਗਾ ਬਾਇਰ ਆ, ਉਹ ਪੂਰਾ ਮੁੱਲ ਨਹੀਂ ਭਰਦਾ। ਮਤਲਬ ਜੇ ਤਾਂ ਅਸੀਂ ਕਣਕ ਆਮ ਲੈਣੀ ਆ, ਉਹ ਤਾਂ ਅਸੀਂ ਆਪਾਂ ਕਹਿੰਦੇ ਵੀ ਫੇਰ ਸਾਨੂੰ ਆਰਗੈਨਿਕ ਵੀ ਉਸੇ ਰੇਟ ਤੇ ਮਿਲ ਜਾ।
ਉਸੇ ਰੇਟ ਤੇ ਚਾਹੁੰਦੇ ਆ, ਚਾਹੁੰਦੇ ਉਸੇ ਰੇਟ ਦੇ ਉੱਤੇ ਆ।
ਇਹ ਹੈਗੀ ਆ ਸਮੱਸਿਆ।
ਇਹ ਅਸਲੀਅਤ ਆ, ਅਸਲੀਅਤ ਆ ਇਹ
ਪਰ ਆਪਾਂ ਨੂੰ ਮੋਟੀਵੇਟ ਕਰਨ ਦਾ ਕੋਈ ਤਰੀਕਾ ਤੁਹਾਡੇ ਕੋਲ ਹੈਗਾ ਕਿ ਥੋੜਾ ਲੋਕਾਂ ਨੂੰ ਆਪਾਂ ਮੋਟੀਵੇਟ ਕਰ ਲਈਏ ਵੀ ਯਾਰ ਥੋੜਾ ਕਿਸਾਨ ਦਾ ਸਾਥ ਦਿਓ ਤੇ ਕਿਸਾਨ ਤੁਹਾਡੇ ਨਾਲ ਤੁਹਾਡੇ ਲਈ ਵਧੀਆ ਚੀਜ਼ ਤਿਆਰ ਕਰੇ ਤੁਹਾਡੇ ਲਈ?
ਭਾਜੀ। ਅਸਲੀਅਤ ਇਹ ਹੈਗੀ ਆ ਕਿ ਜਿਸ ਵੇਲੇ ਤਾਂ ਅਸੀਂ ਰੇਟ ਜਾ ਕੇ ਪੁੱਛਣਾ ਨਾ ਵੀ ਤੁਸੀਂ ਸਾਡੇ ਕੋਲੋਂ ਕਿਸ ਹਿਸਾਬ ਨਾਲ ਲਾਉਂਗੇ ਮਿਰਚ, ਕਹਿੰਦੇ ਮਿਰਚ, ਹਾਂਜੀ ਮਿਰਚ ਆ ਜੀ, ਰੇਟ ਉਹੀ ਲੱਗਣਾ ਆ ਜਿਹੜਾ ਉਸ ਦਾ ਹੈਗਾ ਆ।
ਹੂੰ ਹੂੰ।
ਹੂੰ
ਜਿਸ ਵੇਲੇ ਤੁਸੀਂ ਖਰੀਦਣ ਜਾਣਾ ਆ, ਚਾਹੇ ਉਹ ਆਰਗੈਨਿਕ ਹੈਗੀ ਚਾਹੇ ਨਹੀਂ ਹੈਗੀ, ਉਹਦਾ ਚਾਰ ਗੁਣਾ ਰੇਟ ਲੱਗਣਾ ਫਿਰ ਤੁਹਾਨੂੰ। ਜੇ ਕਹੀਏ ਕਿ ਡਾਇਰੈਕਟ ਕਿਸਾਨ ਕੋਲੋਂ ਲੈ ਲਈ ਚੀਜ਼ ਜਾਵੇ, ਮੰਨ ਲਓ ਵੀ ਚਾਲੀ ਰੁਪਈਏ ਹੀ ਆ, ਤੁਸੀਂ ਮੰਡੀ ਜਾ ਕੇ ਦਿੱਤੀ ਚਾਲੀ ਰੁਪਏ ਕਿਲੋ ਮਿਰਚ, ਤੇ ਕਿਸੇ ਨੇ ਇਹ ਨਹੀਂ ਕਹਿਣਾ ਹੈਗਾ ਵੀ ਇਹਨਾਂ ਕੋਲੋਂ ਜਾ ਕੇ ਅਸੀਂ ਚਾਲੀ ਰੁਪਏ ਲੈ ਲਈਏ, ਕਹਿਣਾ ਇੱਥੋਂ ਤਾਂ ਵੀਹ ਰੁਪਏ ਮਿਲ ਜਾਵੇ ਤੇ ਵਧੀਆ ਗੱਲ ਆ।
ਹੂੰ
ਜੋ ਸਾਡੀ ਮੈਂਟੈਲਿਟੀ ਹੈ ਨਾ, ਉਹ ਇਹ ਹੈਗੀ ਆ ਵੀ ਇਹਨਾਂ ਨੇ ਉੱਥੇ ਜਾ ਕੇ ਵੇਚਣੀ ਸੀ, ਅਸੀਂ ਇਹਨਾਂ ਕੋਲੋਂ ਜਾ ਕੇ ਲੈ ਰਹੇ ਹੈਗੇ ਆ। ਕਿਸੇ ਨੇ ਇੱਕ ਸੌ ਸੱਠ ਰੁਪਏ ਜਾਂ ਇੱਕ ਸੌ ਅੱਸੀ ਰੁਪਏ ਕਿਲੋ ਨਹੀਂ ਫਿਰ ਉਸ ਲਈ ਸੋਚ ਪੁੱਛਣਾ ਹੈਗਾ ਜਾਂ ਦੱਸਣਾ ਹੈ, ਉੱਥੋਂ ਜਾ ਕੇ ਪਾਈਆ ਮਿਰਚ ਦੇ ਦੇ ਦੇਣੇ ਚਾਲੀ ਪੰਜਾਹ ਰੁਪਏ।
ਹਾਂ, ਇਹ ਤਾਂ
ਯਾਰ ਇਹ ਗੱਲ ਦੀ P R Panjab ਤੋਂ ਮੈਂ ਪਹਿਲਾਂ ਵੀ ਕਈ ਵਾਰੀ ਬੇਨਤੀ ਕਰ ਚੁੱਕਾ ਆ ਤੇ ਮੈਂ ਫੇਰ ਇੱਕ ਵਾਰੀ ਕਰੂੰਗਾ ਵੀ ਜਿਹੜੇ ਦੋਸਤੋ ਤੁਸੀਂ ਕਿਸਾਨਾਂ ਨੂੰ ਉਤਸ਼ਾਹਿਤ ਕਰੋ ਕਿ ਉਹ ਤੁਹਾਡੇ ਲਈ ਵਧੀਆ ਫੂਡ ਜਿਹੜਾ ਆ ਉਹ ਪ੍ਰੋਡਕਸ਼ਨ ਕਰਨ।
ਅਸਲੀਅਤ ਇਹ ਆ।
ਆਹ ਦੇਖੋ ਨਾ, ਆਹ ਇੱਕ ਗੰਨਾ ਆ ਜਿਸ ਗੰਨੇ ਦੇ ਖੇਤ 'ਚ ਅਸੀਂ ਖੜੇ ਆ, ਆਹ ਮਿਰਚਾਂ ਲੱਗੀਆਂ ਨੇ, ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਨੇ। ਇਹਨਾਂ ਨੇ ਕੋਈ ਦਵਾਈ ਨਹੀਂ ਪਾਈ, ਕੋਈ ਰੇਹ ਸਪਰੇਅ ਨਹੀਂ ਪਾਈ ਹੈਗੀ।
ਹੂੰ
ਬਿਲਕੁਲ ਨਹੀਂ।
ਇਹ ਚੀਜ਼ ਤੁਸੀਂ ਖਾਵੋਗੇ ਤੇ ਤੁਹਾਨੂੰ ਨੁਕਸਾਨ ਕੋਈ ਨਹੀਂ ਹੋ ਸਕਦਾ।
ਹੂੰ
ਪਰ ਆਪਾਂ ਜਿਹੜਾ ਹੈਗਾ ਆ, ਆਪਾਂ ਕੁਛ ਹੱਦ ਤੱਕ ਤਾਂ ਇਹਨਾਂ ਦਾ ਸਾਥ ਵੀ ਦਈਏ, ਕਿਉਂਕਿ ਫੇਰ ਹੀ ਕਿਸਾਨ ਦਾ ਵੀ ਬਚਾਅ ਆ, ਫੇਰ ਹੀ ਕਿਸਾਨ ਨੂੰ ਉਤਸ਼ਾਹ ਵੀ ਮਿਲੂਗਾ ਵੀ ਮੈਂ ਯਾਰ ਇੱਧਰ ਨੂੰ ਵਧਾਂ। ਤੇ ਜੇ ਤੁਸੀਂ ਕਹੋ ਵੀ ਆਪਾਂ ਆਪਾਂ ਸਾਥ ਵੀ ਨਹੀਂ ਦੇਣਾ ਤੇ ਕੱਲਾ ਗੱਲਾਂ ਕਰਨੀਆਂ ਨੇ, ਤੇ ਕਿਸਾਨਾਂ ਨੂੰ ਵੀ ਚਾਹੀਦਾ ਆ ਕਿ ਉਹ ਥੋੜਾ ਜਿਹਾ ਇਦਾਂ ਇੱਧਰ ਨੂੰ ਹੌਲੀ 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 ਸਟੈਪ ਅਪ ਕਰਨ ਵੀ ਯਾਰ ਮੈਂ ਕੁਆਲਿਟੀ ਦਊਂਗਾ, ਤੁਸੀਂ ਕੁਆਲਿਟੀ ਚੀਜ਼ ਲਓ।
ਹਾਂਜੀ ਹਾਂਜੀ
ਜਿੱਦਾਂ ਹਲਦੀ ਆ, ਹੁਣ ਜਿਨ੍ਹਾਂ ਦੀ ਹਲਦੀ ਆਰਗੈਨਿਕ ਵਿਕਦੀ ਆ ਉਹਨਾਂ ਦੀ ਵਿਕਦੀ ਆ ਤੇ ਡਿਮਾਂਡ ਇੰਨੀ ਆ, ਮੈਂ ਦਿਖਾਲ ਦਿੰਦਾ, ਮੇਰੇ ਕੋਲ ਹੈਗੇ ਬੰਦੇ ਹਲਦੀ ਵਾਲੇ,
ਹਾਂਜੀ।
ਹੂੰ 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 ਬਿਲਕੁਲ
ਉਹਨਾਂ ਤੋਂ ਪੂਰੀ ਨਹੀਂ ਹੋ ਰਹੀ।
ਤੁਸੀਂ ਭਾਜੀ ਉਸ
ਬਿਲਕੁਲ।
ਗੁੜ ਵਾਲੇ ਮੇਰੇ ਕੋਲ ਹੈਗੇ ਬੰਦੇ ਭਾਜੀ, ਉਹਨਾਂ ਤੋਂ ਗੁੜ ਪੂਰਾ ਨਹੀਂ ਹੁੰਦਾ।
ਇੱਦਾਂ ਇੱਦਾਂ ਹੀ ਆ ਭਾਜੀ ਹੁਣਾਂ ਤੋਂ ਗੁੜ ਪੂਰਾ ਨਹੀਂ ਹੁੰਦਾ।
ਸਾਨੂੰ ਕਹਿੰਦੇ ਆ ਕਿ ਸਾਨੂੰ ਕੁਆਂਟਲ ਬਣਾ ਦਿਓ, ਨਹੀਂ ਬਣਨਾ।
ਹੂੰ
ਨਹੀਂ, ਕਿੱਦਾਂ ਬਣ ਸਕਦਾ।
ਅਸੀਂ ਦੋ ਜਣੇ ਬਣਾਉਣੇ ਵਾਲੇ ਆ, ਨਹੀਂ ਬਣਾ ਸਕਦੇ।
ਹਾਂਜੀ ਹਾਂਜੀ।
ਮੈਂ ਸਕੂਲ ਦਾ ਵੀ ਜਾਣਾ ਹੁੰਦਾ ਆ, ਮੈਂ ਸ਼ੌਕ ਨਾਲ ਕੰਮ ਕਰਦਾ,
ਡਿਮਾਂਡ ਤਾਂ ਹੈ।
ਹੂੰ
ਮੈਂ ਕੰਮ ਜਿੰਨਾ ਕਰਨਾ ਸ਼ੌਕ ਨਾਲ ਕਰਨਾ ਆ, ਤੇ ਮੈਂ ਪਿਤਾ ਜੀ ਨੂੰ ਐਵੇਂ ਉੱਥੇ ਤੰਗ ਕਰੀ ਜਾਵਾਂ, ਕੋਈ ਲਾਭ ਥੋੜ੍ਹੀ ਉਸ ਗੱਲ ਦਾ, ਪੈਸੇ ਨਾਲ ਨਹੀਂ ਲੈ ਕੇ ਜਾਣੇ, ਮਨ ਨੂੰ ਤਸੱਲੀ ਆ ਬਣਾਉਂਦੇ ਆ।
ਅੱਛਾ, ਗੁੜ ਤੁਸੀਂ ਬਣਾਉਨੇ ਹੋ, ਕਦੋਂ ਤੋਂ ਸ਼ੁਰੂ ਕਰਨਾ ਹੁਣ ਬਣਾਉਣਾ?
ਅਸੀਂ ਸ਼ੁਰੂ ਕਰ ਲਿਆ ਹੋਇਆ ਆ, ਅਸੀਂ ਤਿੰਨ ਤਿੰਨ ਪੱਤਾਂ ਕੱਢ ਚੁੱਕੇ ਆ।
ਅੱਛਾ ਜੀ, ਓਕੇ।
ਤਿੰਨ ਪੱਤਾਂ ਵਿੱਚ ਮੇਰੇ ਖਿਆਲ ਇਸ ਵਿੱਚ ਸਾਡੇ ਕੋਲ ਤਿੰਨ ਚਾਰ ਪੇਸ਼ੀਆਂ ਹੋਣੀਆਂ ਪਈਆਂ ਆ।
ਇਹ ਕਿਹੜਾ ਹੈ ਜੀ? ਦੇਸੀ ਮਸੰਮੀ ਕਹਿੰਦੇ ਕਰੀ।
ਇਹ ਪੌਦਾ ਦੇਸੀ ਮੌਸਮੀ ਹੈਗੀ ਆ। ਆ ਉੱਪਰ ਦੇਖਿਆ ਜਾ ਕਿ ਸਭ ਤੋਂ ਛੋਟਾ ਜਿਹੜਾ ਹੈ ਨਾ, ਇਹਦਾ ਫਲ ਇੱਕ ਇੱਕ ਰਹਿ ਗਿਆ ਹੋਇਆ ਆ ਇੱਥੇ ਉੱਪਰ, ਇਹ ਸਭ ਤੋਂ ਛੋਟਾ ਰਹਿ ਗਿਆ ਹੋਇਆ ਆ।
ਅੱਛਾ, ਆ ਆ।
ਮਤਲਬ ਲਾ ਲਓ ਵੀ ਇਹ ਤਿੰਨ ਹੋਣਗੇ ਇਦਾਂ ਦੀਆਂ ਤੇ ਇੱਕ ਬਣਦਾ ਇੱਥੇ।
ਅੱਛਾ। ਹੂੰ
ਉਹਦਾ ਹੁਣ ਕਾਰਨ ਕੀ ਹੋਇਆ ਕਿ ਇੱਥੇ ਜਿਹੜੀ ਉਹ ਪੈਂਦੀ ਹੈਗੀ ਆ ਫਰੂਟ ਫਲਾਈ, ਫਰੂਟ ਫਲਾਈ ਨੇ ਇਸ ਪੌਦੇ ਨੂੰ ਸਾਰੇ ਨੂੰ ਇੱਥੇ ਥੱਲੇ ਪੈਰ ਰੱਖਣ ਜੋਗੀ ਥਾਂ ਨਹੀਂ ਸੀ, ਸਾਰਾ ਘੇਰ ਦਿੱਤਾ, ਇੰਨਾ ਘੇਰ ਦਿੱਤਾ ਇਹਨੇ, ਸਾਰਾ ਘੇਰ ਦਿੱਤਾ।
ਹੂੰ ਹੂੰ ਇੰਨਾ ਇੰਨਾ ਫਲ ਸੀ। ਹੂੰ
ਜਦੋਂ ਜਨਵਰੀ ਦਾ ਅੱਧ ਲੰਘ ਜਾਂਦਾ, ਫਰਵਰੀ ਸ਼ੁਰੂ ਹੁੰਦੀ ਆ, ਤਾਂ ਉਦੋਂ ਤੱਕ ਇੰਨਾ ਕਿ ਅੰਦਰੋਂ ਅੰਦਰ ਹੋ ਜਾਂਦਾ ਆ। ਇਹਦਾ ਬਾਹਰਲਾ ਕਲਰ ਵੀ ਜਿੱਦਾਂ ਨਾ ਉਹਦੇ ਉੱਤੇ ਲਗਾਈ ਹੁੰਦੀ ਆ, ਸੰਦੂਰ ਲਗਾਇਆ ਹੁੰਦਾ ਆ, ਔਰ ਅੰਦਰੋਂ ਵੀ ਹਲਕਾ ਹਲਕਾ ਜਿਹੜੀਆਂ ਉਹਦੀ ਤੁਰੀਆਂ ਦੇ ਵਿੱਚ ਲਾਲ ਰੰਗ ਆ ਜਾਂਦਾ।
ਹੂੰ ਅੱਛਾ, ਮਤਲਬ ਇੰਨਾ ਸੋਹਣਾ ਬੂਟਾ ਆ।
ਔਰ ਕਹਿੰਦੇ ਆ ਵੀ ਖੱਟਾ ਹੁੰਦਾ ਮੌਸਮੀ, ਖਟਾਈ ਬਿਲਕੁਲ ਨਹੀਂ, ਬਿਲਕੁਲ ਪੂਰੀ ਮਿਠਾਸ ਹੈ।
ਹੂੰ ਬਹੁਤ ਮਿਠਾਸ।
ਹਾਂ,
ਅੱਛਾ, ਇੱਕ ਮੈਂ ਦੱਸ ਦਵਾਂ ਵੀ ਭਾਜੀ ਹੁਣੀ ਇੱਥੇ ਗੁੜ ਬਣਾਉਂਦੇ ਆ ਤੇ ਗੁੜ ਦਾ ਇਹਨਾਂ ਦਾ ਜਿਹੜਾ ਕੰਮ ਆ ਉਹ ਵੀ ਆਰਗੈਨਿਕ ਹੈ। ਤੇ ਹੋਰ ਨਾਲ ਇੱਕ ਗੱਲ ਦੱਸ ਦਈਏ, ਭਾਜੀ ਆ ਜਾਓ। ਅ ਬਿੱਲ ਕਿੱਥੇ ਆ?
ਬਿੱਲ ਉਹ ਪਿੱਛੇ ਆ, ਭਰਿਆ ਵੇ।
ਉਹ ਲੱਗੇ, ਉਹ ਭਰਿਆ ਪਿਆ।
ਦਿਖਾਈਏ ਮਾੜਾ ਜਿਹਾ, ਆ ਜਾਓ।
ਮੈਂ ਕਿਹਾ ਦਿਖਾ ਦੋ, ਦੇਸੀ ਆ ਉਹ ਵੀ।
ਹਾਂਜੀ ਹਾਂਜੀ।
ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਦੱਸ ਦਵਾਂ ਕਿ ਜਿਹੜਾ ਗੁੜ ਆ ਨਾ ਯਾਰ, ਜਦੋਂ ਆਰਗੈਨਿਕ ਵਾਲੇ ਬੰਦੇ ਤੋਂ ਲੈਨੇ ਹੁੰਨੇ ਆ ਨਾ, ਤੁਹਾਡੇ ਨਿਗਾਹ ਦੇ ਸਾਹਮਣੇ ਆ, ਤੁਹਾਨੂੰ ਪਤਾ ਆ, ਤੇ ਉਸ ਕਿਸਾਨ ਨੂੰ ਤੁਸੀਂ ਉਹਦਾ ਹੱਕ ਜ਼ਰੂਰ ਦਿਆ ਕਰੋ, ਕਿਉਂਕਿ ਭਾਈ ਜਿਹੜਾ ਉਹਦੀ ਮਿਹਨਤ ਆ ਨਾ, ਉਹ ਜ਼ਿਆਦੀ ਆ ਦੂਜਿਆਂ ਨਾਲੋਂ। ਸੋ ਬਸ ਇੰਨਾ ਕੁ ਹੀ ਕਹਿਣਾ ਆ, ਬਾਕੀ ਬਹੁਤੀਆਂ ਗੱਲਾਂ ਨਾ ਕਰੀਏ ਤੇ ਬਸ ਚੰਗਾ ਆ।
ਇਹ ਬਿੱਲ ਦਾ ਪੌਦਾ ਵੀ ਮੇਰਾ ਖਿਆਲ ਆ ਕਿ ਦਸ ਅੱਠ ਦਸ ਸਾਲ ਦਾ ਹੋ ਚੁੱਕਿਆ ਆ।
ਅੱਛਾ ਜੀ, ਇਹ ਵਾਲਾ।
ਹਾਂਜੀ, ਸੱਤ ਅੱਠ ਸਾਲ ਦਾ ਹੋ ਚੁੱਕਿਆ ਇਹ ਵੀ ਪੌਦਾ।
ਹੂੰ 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 ਹੂੰ
ਤੇ ਇਸ ਸਾਲ ਇਹਨੂੰ ਭਰ ਕੇ ਆਇਆ ਫੁੱਲ ਤੇ ਤਿਆਰ ਹੈ ਇਸ ਵੇਲੇ।
ਹੂੰ
ਉੱਪਰ ਇਹਦੇ ਜਦੋਂ ਫੁੱਲ ਆਇਆ ਸੀਗਾ ਤੇ ਪੂਰਾ ਹੀ ਭਰਿਆ ਪਿਆ ਸੀ ਟੋਟਲੀ, ਪੂਰਾ ਹੀ ਐਨ ਪੱਤਾ ਬਹੁਤ ਦਿਸਦਾ ਹੀ ਨਹੀਂ ਸੀ, ਸਾਰਾ ਫਾਲੀ ਫੁੱਲ ਹੀ ਫੁੱਲ ਦਿਸਦਾ ਸੀ, ਚਿੱਟਾ ਚਿੱਟਾ ਬਿਲਕੁਲ ਪੂਰਾ।
ਜੀ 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 ਜੀ। ਅੱਛਾ ਜੀ।
ਦੇਸੀ ਪੌਦਿਆਂ ਦੇ ਵਿੱਚੋਂ ਕਈ ਸਾਰੇ ਪੌਦੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਸਾਨੂੰ ਨਾ ਬੱਚੇ ਕਹਿੰਦੇ ਕਈ ਵਾਰੀ ਵੀ ਸੁਣੇ ਨਹੀਂ ਅਸੀਂ ਇਹ ਚੀਜ਼ਾਂ।
ਹੂੰ।
ਸ਼ੌਕ ਹੈਗਾ ਵੀ ਇਹਨਾਂ ਨੂੰ ਸਾਂਭ ਕੇ ਰੱਖਿਆ ਜਾਵੇ। ਰੀਠੇ ਦਾ ਪੌਦਾ ਬਹੁਤ, ਰੀਠਾ ਭਾਈ ਟੁੱਟ ਗਿਆ ਹੋਇਆ ਹੁਣ ਦਿਖਾ ਦਿੰਦੇ ਵੈਸੇ।
ਦੇਸੀ ਰੀਠਾ। ਰੀਠੇ ਦੀ ਕਿੰਨੀ ਉਮਰ ਹੋਊਗੀ? ਨਹੀਂ, ਗੱਭੇ ਟੁੱਟਾ ਸੀ ਢੇਡੀਆਂ, ਉਦਾਂ ਦਾ ਹੈਗਾ।
ਹਾਂਜੀ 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 ਹਾਂ, ਉਹਦਾ ਤਾਂ ਹੈਗਾ ਆ। ਮੈਂ ਸਕੂਲ ਲਾ ਕੇ ਅੱਜ ਮੈਂ ਦੋ ਪੌਦੇ ਲਗਾ ਕੇ ਆਇਆ ਰੀਠੇ ਦੇ ਸਕੂਲੇ।
ਫੁੱਟ ਪਿਆ ਉਦਾਂ ਉੱਪਰੋਂ। ਅੱਛਾ ਅੱਛਾ।
ਹਾਂ, ਲਾ ਤੇ ਮੈਂ
ਨਹੀਂ ਨਹੀਂ, ਬਹੁਤ ਸੋਹਣਾ।
ਕਿਹੜੇ ਸਕੂਲ ਪੜ੍ਹਾਉਂਦੇ, ਕਿੱਥੇ ਪੜ੍ਹਾਉਂਦੇ ਆ?
ਮੈਂ ਭਾਜੀ ਇੱਥੇ ਪਿੰਡ ਹੈਗਾ ਆ ਲਾਗੇ ਲੇਟਾਂ, ਇਹ ਆ ਭਾਜੀ ਰੀਠੇ ਦਾ ਪੌਦਾ। ਮੈਂ ਇਹਨੂੰ ਤੁਣ ਸਮਝ ਕੇ ਪਾਲਿਆ ਸੀ
ਹੂੰ।
ਹੂੰ।
ਤੇ ਤੁਣ ਹੈਗੀ ਆ ਇਹ, ਪੱਤੇ ਲਗਭਗ ਉਦਾਂ ਦੇ ਰਲਦੇ ਮਿਲਦੇ ਜਾਏ ਆ ਨਾ।
ਹਾਂ,
ਹਾਂ, ਉਧਰਲੇ ਪਾਸਿਓਂ ਲੈ ਆਪਣੀ ਵੀਡੀਓ।
ਤੇ ਇਧਰੋਂ ਸਾਈਡ ਤੋਂ ਹੋ ਕੇ ਲੈ ਲਓ ਉੱਪਰੋਂ, ਉੱਥੋਂ ਸੈਂਟਰ ਤੋਂ ਟੁੱਟ ਗਿਆ ਵਾ ਜੀ।
ਆ ਜਾਓ ਤੁਸੀਂ ਵੀ ਗਾਂਹ ਨੂੰ।
ਫਿਰ ਇਹ ਇਹ ਟੁੱਟ ਕੇ ਤੇ ਨਾਸ਼ਪਾਤੀ ਦੇ ਉੱਤੇ ਡਿੱਗ ਪਿਆ।
ਅੱਛਾ।
ਉਹ ਨਾਸ਼ਪਾਤੀ ਵੀ ਬਹੁਤ ਪੁਰਾਣੀ ਸਾਂਭੀ ਹੋਈ ਆ ਇਹ।
ਹੂੰ।
ਮੇਰਾ ਖਿਆਲ ਇਹ ਚੁਰਾਸੀ ਪਚਾਸੀ ਦੇ ਵਿੱਚ ਇਹਦੀ ਮੈਂ ਕਲਮ ਹੀ ਲਗਾਈ ਸੀ। ਇਹ ਕਲਮ ਤੋਂ ਤਿਆਰ ਕੀਤੀ ਹੋਈ ਆ ਦੇਸੀ ਆ ਨਾਸ਼ਪਾਤੀ।
ਅੱਛਾ।
ਇਹ ਵਾਲੀ ਇਹ ਨਾਸ਼ਪਾਤੀ, ਹਾਂਜੀ ਹਾਂ।
ਆਹ ਵਾਲੀ ਨਾਸ਼ਪਾਤੀ ਆ ਦਿਖਾਈ ਯਾਰ, ਆਹ ਵਾਲੀ। ਅੱਛਾ।
ਇਹ ਇਦਾਂ ਜਿੱਦਾਂ ਪੌਦੇ ਦੀ ਕਲਮ ਤੋੜ ਲਈ ਤੇ ਉਹੀ ਲਿਆ ਕੇ ਗੱਡ ਦਿੱਤੀਆਂ, ਇਹ ਫਿਰ ਤਿਆਰ ਹੋ ਗਿਆ ਪੌਦਾ।
ਹੂੰ ਹੂੰ। ਇੱਧਰ ਦੀ ਸੋਹਣਾ ਦਿਖਾ ਹੋ ਜਾਣਾ ਭਾਜੀ।
ਹੂੰ।
ਅੱਛਾ,
ਤੇ ਇਹ ਪੌਦਾ ਫਿਰ ਉੱਪਰੋਂ ਉਹਨੇ ਫਿਰ ਸੁੱਟ ਕੇ ਤੇ ਸਾਰਾ ਫਿਰ ਕਾਫੀ ਕੀਤਾ ਖਰਾਬ ਹੈ ਨਾਸ਼ਪਾਤੀ ਨੂੰ।
ਇਹ ਨਾਸ਼ਪਾਤੀ ਆ।
ਪਰ ਨਾਸ਼ਪਾਤੀ ਦੀ ਦੇਖੋ ਵੀ ਉਹ ਕਿੰਨੀਆਂ ਬਰੀਕ ਟਾਹਣੀਆਂ ਹੈਗੀਆਂ ਆ, ਤਾਂ ਇਹਨੂੰ ਫਿਰ ਵੀ ਉੱਤੇ ਸਾਂਭ ਲਿਆ ਉਹਨੇ।
ਹੂੰ ਹੂੰ।
ਇੰਨੀ ਮਤਲਬ ਮਜ਼ਬੂਤੀ ਹੁੰਦੀ ਆ ਨਾਸ਼ਪਾਤੀ ਦੀ।
ਵਾਹ। ਤੇ ਇਹ ਅਖਰੋਟ ਹੋਇਆ ਵੀ।
ਇਹਨੂੰ ਅਖਰੋਟ ਲੱਗਦੇ ਆ ਵਾ ਜੀ ਹੁਣ।
ਹੂੰ।
ਇਸ ਵੇਲੇ ਤਾਂ ਮੈਨੂੰ ਹੁਣ ਕੋਈ ਦਿਸ ਨਹੀਂ ਰਿਹਾ ਉੱਤੇ।
ਪਿਛਲੇ ਸਾਲ ਮੈਂ ਦੇਖੇ ਸੀ ਲੱਗੇ ਉਹ।
ਪਿਛਲੇ ਸਾਲ ਸੀਗੇ, ਐਤਕਾਂ ਵੀ ਸੀਗੇ, ਥੱਲੇ ਡਿੱਗ ਡੁੱਗ ਗਏ ਹੋਣੇ ਆ।
ਹਾਂਜੀ ਹਾਂਜੀ। ਕਾਫੀ ਮੈਂ ਦੇਖੇ ਸੀ ਲੱਗੇ।
ਅੱਛਾ, ਇਹਨੂੰ ਲੱਗੇ, ਇਹਨੂੰ ਫਲ ਲੱਗੇ
ਇਹਨੂੰ ਲੱਗ, ਹਾਂਜੀ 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 ਕਾਫੀ ਲੱਗੇ ਸੀ ਇਸ ਵਾਰੀ।
ਤੇ ਫਲ ਜਿਹੜਾ ਆ ਉਹ ਕੁਆਲਿਟੀ ਬਣੀ ਉਹਦੀ ਕੁਛ ਹੱਦ ਤਾਈਂ।
ਪਿਛਲੀ ਵਾਰੀ ਕਾਫੀ ਸੀਗੇ।
ਹਾਂਜੀ ਹਾਂਜੀ ਬਿਲਕੁਲ ਪਿਓਰ। ਉਹ ਫਿਰ ਸਾਡਾ ਅਸੀਂ ਉਧਰੋਂ ਫਿਰ ਹੋ ਗਏ ਨਾ ਕਿ
ਲੈ ਵੀ ਜਾਨੀ, ਜੇ ਤਾਂ ਖਾਣੇ ਅਖਰੋਟ ਫੇਰ ਤੇ ਥੋੜਾ ਹੁਸ਼ਿਆਰਪੁਰ ਆਉਣਾ ਪੈਣਾ।
ਫਿਰ ਅਗਲੇ ਸਾਲ ਆਉਣਾ ਪੈਣਾ।
ਹੁਣ ਤੂੰ ਦੱਸ ਦੇ ਵੀ ਕਿੱਦਾਂ ਕਰਨੀ ਆ।
ਮੇਰੇ ਗਰਮੀ ਨਹੀਂ ਪੈਂਦੀ ਗਰਮੀ।
ਮੈਂ ਤੁਹਾਨੂੰ ਦੱਸਿਆ ਇਹ ਬੰਦੇ ਬਹੁਤ ਖਤਰਨਾਕ ਆ ਸਾਡੇ, ਇਹ ਸਿੱਧੇ ਨਹੀਂ ਹੈਗੇ ਭਾਜੀ।
ਤੇਰੀ ਗਰਮੀ ਸਿੱਧੀ ਕਰ ਦੇਣੀ ਆ ਵੈਦ ਜੀ ਨੇ, ਤੇਰੇ ਵੈਦ ਜੀ ਨਾਲ
ਨਹੀਂ, ਨਾਲ ਔਲਾ ਦੇ ਦੇਣਾ ਨਾ,
ਅੱਛਾ, ਆ ਔਲਾ ਆ ਜੀ।
ਵੈਦ ਜੀ ਨੇ ਨਾਲ ਹੀ ਰੱਖਿਆ ਹੋਇਆ ਸੀ। ਆਹ ਦੇਖੋ ਆਂਵਲਾ ਹੈਗਾ ਆ।
ਨਾਲ ਆ ਦੇਸੀ ਔਲਾ ਇਹ ਦੇ ਦੇਣਾ, ਗਰਮੀ ਪੈਣੀ ਨਹੀਂ।
ਹਾਂ,
ਅੱਛਾ, ਆ ਦੇਸੀ ਆਂਵਲਾ, ਇਹਦਾ ਨਾ ਫਲ ਦੇਖ ਲਓ ਯਾਰ, ਛੋਟਾ ਹੁੰਦਾ, ਆਪਾਂ ਅੱਗੇ ਵੀ ਦਿਖਾ ਲਿਆ
ਆਹ ਲਓ,
ਉੱਪਰ ਵੀ ਉੱਪਰ ਵੀ ਹੈਗੇ ਆ ਉਸ ਸਾਈਡ ਤੋਂ, ਮੇਰੇ ਖਿਆਲ ਸ਼ਾਇਦ ਦਿਸ ਜਾਊਗਾ।
ਹੋਇਆ ਆ। ਤੇ ਆਂਵਲਾ ਇਹ ਛੋਟਾ ਹੁੰਦਾ ਆ।
ਇਹ ਪੱਕ ਕੇ ਆਪ ਹੀ ਡਿੱਗੇ ਹੋਆ ਇਹ।
ਹਾਂ,
ਹੂੰ ਸੋ ਇਹ ਆ ਜੀ ਛੋਟਾ ਆਂਵਲਾ।
ਉਹ ਤੇ ਕਿੰਨੇ ਭਾਜੀ ਹਨਾ,
ਬਹੁਤ ਹੈ ਭਾਈ। ਮੈਂ ਜਦੋਂ ਪਹਿਲੇ ਆਇਆ, ਦਸ ਕੁ ਦਿਨ ਪਹਿਲਾਂ ਆਇਆ ਨਾ, ਤੇ
ਭਾਜੀ
ਇਹ ਚੱਕ ਲਿਆ ਕਰੋ, ਇਹ ਇਹ ਚਟਨੀ ਬਣਾਇਆ ਕਰੋ।
ਬਹੁਤ ਸੀ ਉੱਤੇ। ਮੈਂ ਤੁਹਾਨੂੰ ਅਸਲ 'ਚ ਲੈ ਕੇ ਹੁਣ ਇਸ ਹਿਸਾਬ ਨਾਲ ਇੱਧਰ ਨੂੰ ਆਇਆ ਸੀਗਾ ਕਿ ਇੱਥੇ ਹੋਣੇ ਆ ਬਹੁਤ ਚੜੇ ਹੋਏ ਉੱਤੇ।
ਲੈ ਆਓ, ਲੈ
ਭਾਈ ਅਜੇ ਵੀ ਹੈਗੇ ਆ ਰਣਜੋਤ ਭਾਈ
ਲਿਆਓ। ਅੱਛਾ,
ਇਹ ਦੇਸੀ ਔਲਾ।
ਉੱਪਰ, ਭਾਈ ਅਜੇ ਵੀ ਇੱਥੇ ਬਹੁਤ ਆ।
ਹਾਂਜੀ ਹਾਂਜੀ, ਮੈਂ ਦੇਖ ਲਿਆ ਉੱਪਰ,
ਹੂੰ
ਉੱਪਰ ਦੇ ਹਜੇ ਵੀ ਕਾਫੀ ਨੇ ਬਾਈ।
ਉਹ ਦੇਖੋ ਕਿੱਦਾਂ ਭਰਿਆ ਪਿਆ ਉਹਦੇ।
ਆ ਜਾਓ ਇਸ ਪਾਸੇ ਆਓ, ਤਾਂ ਇੱਧਰੋਂ ਦੇਖਣਾ ਚੰਗੀ ਤਰ੍ਹਾਂ।
ਓਏ ਹੋਏ ਹੋਏ, ਆਹ ਕਟਹਲ ਵੀ ਦਿਖਾ ਦਿਓ।
ਇਹ ਦੇਸੀ ਔਲਾ ਆ ਤੇ ਹਾਂ ਇਹ ਕਟਹਲ ਆ, ਪਰ ਇਹਨੂੰ ਹਜੇ ਫਰੂਟਿੰਗ ਨਹੀਂ ਹੋਈ।
ਹਾਂ, ਇਹ ਹੈਗਾ ਕਟਲ, ਇਹ ਕਟਲ ਆ। ਇਹਨੂੰ ਨਹੀਂ ਅਜੇ ਤੱਕ ਨਹੀਂ ਹੋਇਆ,
ਇਹ ਦੇਸੀ ਔਲਾ ਅਸਲ 'ਚ ਔਲੇ ਦਾ ਸਾਈਜ਼ ਆ ਹੁੰਦਾ ਜਿਹੜਾ ਆਪਣੇ ਹੁਸ਼ਿਆਰਪੁਰ 'ਚ ਹੁੰਦਾ ਆ। ਇਹਨਾਂ ਦੇ ਹੁਸ਼ਿਆਰਪੁਰ ਦੇ ਜੰਗਲੀ ਇਲਾਕਿਆਂ 'ਚ ਵੀ ਇਹੀ ਸਾਈਜ਼ ਆ, ਹਨਾ ਜੀ, ਇਹੀ ਸਾਈਜ਼ ਆ।
ਇਹ ਬੀਜ ਵਾਲਾ, ਇਹ ਗ੍ਰਾਫਟਡ ਨੀਗਾ, ਗ੍ਰਾਫਟਿੰਗ ਨਹੀਂ, ਇਹ ਬੀਜ ਵਾਲਾ ਹੀ ਆ।
ਅਸਲੀ ਆ।
ਆਹ ਦੇਖੋ ਤਾਂ ਭਾਈ ਦੇ ਕਿੰਨੇ ਸੋਹਣੇ ਆ ਇਹ।
ਵਾਹ ਜੀ ਵਾਹ।
ਅਸਲ 'ਚ ਭਾਜੀ ਆਯੁਰਵੇਦ ਦੇ ਗ੍ਰੰਥਾਂ 'ਚ ਇਹਨਾਂ ਹੀ ਔਲਿਆਂ ਦਾ ਵਰਣਨ ਆ।
ਦੇਖ ਤੋ। ਹਾਂ,
ਅੱਛਾ ਜੀ,
ਹਾਂਜੀ, ਦੂਸਰੇ ਦਾ ਨੀਗਾ, ਕਿਉਂਕਿ ਉਦੋਂ ਹੁੰਦੇ ਨਹੀਂ ਸੀ ਉਹ। ਤੇ ਕਈ ਫਾਰਮੂਲਿਆਂ 'ਚ ਤਾਂ ਲਿਖਿਆ ਆ ਵੀ ਜਿਹੜਾ ਦੇਸੀ ਔਲਾ ਦਸ ਗ੍ਰਾਮ ਦੇ ਸਾਈਜ਼ ਦਾ, ਇੱਕ ਤੋਲੇ ਦਾ ਸਾਈਜ਼ ਆ, ਉਹੀ ਉੱਥੇ ਵਰਤਣਾ, ਸਪੈਸ਼ਲ ਕਿਤੇ ਕਿਤੇ ਮੈਂਸ਼ਨ ਹੋਇਆ ਤੇ ਤੁਸੀਂ ਆਹੀ ਔਲਾ ਵਰਤਣਾ ਤੇ ਇੰਨੇ ਦਾਣੇ ਵਰਤਣੇ ਆ।
ਹੂੰ
ਜਿੱਦਾਂ ਇੱਕ ਧਾਤਰੀ ਪ੍ਰਾਸ਼ ਬਣਦਾ ਚਮਨ ਪ੍ਰਾਸ਼ ਵਾਂਗੂ, ਉਹਦੇ ਵਿੱਚ ਲਿਖਿਆ ਵੀ ਹਜ਼ਾਰ ਦਾਣਾ ਜਿਹੜਾ ਹੈ ਨਾ ਔਲੇ ਦਾ, ਇੱਕ ਤੋਲੇ ਜਿਹੜਾ ਵਜਨ ਹੁੰਦਾ, ਉਹ ਵਾਲਾ ਹਜ਼ਾਰ ਦਾਣਾ ਜਿਹੜਾ ਔਲੇ ਦਾ ਪਾ ਕੇ ਬਣਾਉਣਾ।
ਹੂੰ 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 ਉਹੀ ਵਰਤਣਾ ਜਿੱਦਾਂ ਉਹਨੂੰ ਕੀਤਾ ਸੀਗਾ ਨਾ ਉੱਥੇ।
ਮੈਂ ਹੁਣ ਤੁਸੀਂ ਜਾਣਾ ਨਾ, ਮੈਂ ਤੁਹਾਨੂੰ ਦਿੰਦਾ ਗਿਫਟ, ਉਹ ਬਣਾਇਆ ਮੈਂ।
ਲੈ ਮਾਰੇ ਸੱਤਵੇਂ ਪਾਸ।
farming 'ਚ ਬਹੁਤ ਕੁਛ ਆ, ਖੇਤੀ 'ਚ ਬਹੁਤ ਕੁਛ ਆ।
ਹਾਂਜੀ ਹਾਂਜੀ,
ਅਸੀਂ ਭਾਵੇਂ ਖੇਤੀ ਨਾ ਵੀ ਕਰਦੇ ਹੋਈਏ ਤਾਂ ਖੇਤੀ 'ਚ ਇੰਟਰਸਟ ਜ਼ਰੂਰ ਰੱਖਿਆ ਕਰੋ। ਖੇਤੀ 'ਚ ਨਹੀਂ ਰੱਖਦੇ, ਕੁਛ ਗਾਰਡਨਿੰਗ 'ਚ ਰੱਖੋ, ਬਾਗਬਾਨੀ 'ਚ, ਕੁਛ ਬੂਟਿਆਂ ਨਾਲ ਪਿਆਰ ਕਰੋ, ਕੁਦਰਤ ਨਾਲ ਪਿਆਰ ਕਰੋ।
ਹੂੰ,
ਅੰਤ ਨੂੰ ਇੱਕ ਕੁਦਰਤ ਜਿਹੜੀ ਆ ਨਾ, ਇਹ ਸਾਡੀ ਸਾਡਾ ਜੀਵਨ ਇਹ 'ਤੇ ਨਿਰਭਰ ਹੈ, ਜੋ ਮੇਰੀ ਸੋਚ ਹੈ।
ਬਿਲਕੁਲ ਬਿਲਕੁਲ।
ਬਾਈ ਹੁਣਾਂ ਨੇ ਸ਼ੌਕੀਆ ਤੌਰ 'ਤੇ ਆਪਣਾ ਇਹ ਫਾਰਮ ਬਣਾਇਆ ਹੋਇਆ ਆ। ਪ੍ਰੋਫੈਸ਼ਨਲ ਖੇਤੀ ਕੋਈ ਨਹੀਂ ਕਰਦੇ ਇੱਥੇ, ਇਹ ਜਿੰਨਾ ਵੀ ਬੀਜਦੇ ਨੇ ਆਪਣੇ ਲਈ ਬੀਜਦੇ ਆ, ਸਿਰਫ ਗੁੜ ਜਿਹੜਾ ਹੈਗਾ ਇਹ ਬਣਾ ਕੇ ਦਿੰਦੇ ਆ। ਪਰ ਬਾਈ ਗੱਲ ਉੱਥੇ ਹੀ ਵੀ ਜ਼ਿਆਦਾ ਮਾਤਰਾ 'ਚ ਨਹੀਂ ਹੁੰਦਾ। ਸੋ ਜਿਹੜੇ ਵੀ ਦੋਸਤ ਚਾਹੁੰਦੇ ਆ ਗੁੜ ਲੈਣਾ ਜਾਂ ਕੋਈ ਹੋਰ ਚੀਜ਼, ਉਹ ਬਾਈ ਇਹਨਾਂ ਨਾਲ ਸੰਪਰਕ ਕਰ ਲਿਓ। ਪਰ ਗੁੜ ਜਿਹੜਾ ਹੈਗਾ ਉਹਦਾ ਰੇਟ ਜਿਹੜਾ ਹਨਾ ਬਾਈ ਫੋਨ ਕਰਕੇ ਪੁੱਛ ਲਈਓ, ਮੈਂ ਵੀਡੀਓ 'ਚ ਨਹੀਂ ਦੱਸ ਰਿਹਾ। ਉਹਦਾ ਕਾਰਨ ਇਹ ਹੈ ਕਿ ਹਰ ਇੱਕ ਇਲਾਕੇ ਦਾ ਆਪੋ ਆਪ ਦਾ ਹੁੰਦਾ, ਪਰ ਪ੍ਰੋਬਲਮ ਇਹ ਹੈ ਕਿ ਕਈ ਵਾਰੀ ਸਾਡੇ ਇਲਾਕੇ 'ਚ ਹੀ ਲੋਕ ਜਿਹੜੇ ਆ ਉਹ ਸਾਡਾ ਸਾਥ ਨਹੀਂ ਦਿੰਦੇ ਵੀ ਯਾਰ ਉੱਥੋਂ ਤਾਂ ਸੱਤਰ ਹੀ ਮਿਲਦਾ, ਉੱਥੋਂ ਪਝੱਤਰ ਹੀ ਮਿਲਦਾ। ਤੇ ਯਾਰ ਜਿੱਥੇ ਤੁਹਾਨੂੰ ਰੇਹ ਸਪਰੇਅ ਕੋਈ ਨਹੀਂ, ਜਿੱਥੇ ਤੁਹਾਨੂੰ ਪਤਾ ਵੀ ਇਹ ਬੰਦੇ ਨੇ ਬੜੀ ਮਿਹਨਤ ਕੀਤੀ ਆ, ਗੁਰਮੁਖ ਬੰਦੇ ਆ, ਔਰ ਘਰ ਦੇ ਵਿੱਚ ਇੱਥੇ ਜਿਹੜਾ ਇਹਨਾਂ ਨੇ ਫਾਰਮ ਤੇ ਬਣਾਇਆ ਆਪਣਾ ਘਰ, ਤੇ ਇੱਥੇ ਬਕਾਇਦਾ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਘਰ ਦੇ ਵਿੱਚ, ਤੇ ਫਾਰਮ 'ਚ ਮਤਲਬ ਵੀ ਗੁਰਮੁਖ ਬੰਦੇ ਆ ਯਾਰ, ਥੋੜ੍ਹਾ ਜਿਹਾ ਇਹਨਾਂ ਨੂੰ ਵੀ ਆਪਾਂ ਨੂੰ ਸਹਿਯੋਗ ਕਰਨਾ ਬਣਦਾ ਵੀ ਜੇ ਕੋਈ ਬੰਦਾ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਹੂੰ ਹੂੰ ਹੂੰ
ਸੋ ਅਸੀਂ ਤੇ ਇਹ ਕਵਾਂਗੇ, ਬਾਕੀ P R Panjab ਤੋਂ ਇਹੀ ਸੁਨੇਹਾ ਆ। ਤੇ ਬਾਈ ਜੀ ਕੋਈ ਸੁਨੇਹਾ ਦੇਣਾ ਚਾਹੁੰਦੇ ਆ ਤਾਂ ਜ਼ਰੂਰ ਦੇਵੋ। ਤੁਸੀਂ ਅਧਿਆਪਕ ਵੀ ਹੋ, ਇੱਕ ਕਿਸਾਨ ਵੀ ਹੋ, ਮਤਲਬ ਕੁਦਰਤ ਨਾਲ ਇੰਨੇ ਜੁੜੇ ਹੋਏ ਆ ਯਾਰ, ਆਨੰਦ ਆ ਗਿਆ ਵੈਸੇ ਬਈ ਇੱਥੇ ਹੈ ਨਾ,
ਮੇਰਾ ਭਾਜੀ ਮੇਰਾ ਵੈਸੇ ਵੀ ਨਾ
ਨਾ
ਆਨੰਦ ਆ ਗਿਆ।
ਸਾਡੇ ਇੱਥੇ ਜਿਹੜੀ ਇਹ ਜਗ੍ਹਾ ਆ ਨਾ, ਇਹ ਸਾਢੇ ਸੋਲਾਂ ਕਿੱਲੇ ਜਗ੍ਹਾ ਸੀਗੀ ਇਕੱਠੀ।
ਹਾਂ, ਅੱਛਾ ਜੀ, ਅੱਛਾ ਜੀ,
ਹੁਣ ਤਾਂ ਚਲੋ ਅੱਗੇ ਡਿਸਟ੍ਰੀਬਿਊਸ਼ਨ ਹੋ ਗਈ, ਸਾਰਿਆਂ ਦੇ ਵਿੱਚ ਵੰਡ ਹੋ ਗਈ ਆ।
ਅੱਛਾ ਜੀ।
ਬਜ਼ੁਰਗਾਂ ਨੇ ਇੱਥੇ ਬਾਗ ਲਾਇਆ ਹੋਇਆ ਸੀਗਾ, ਅੰਬ, ਜਾਮਣ ਤੇ ਅਮਰੂਦ, ਤਿੰਨ ਤਰ੍ਹਾਂ ਦੇ ਪੌਦੇ ਸੀਗੇ। ਉਹਨਾਂ ਦਾ ਇੰਨਾ ਹੀ ਸੀਗਾ ਪ੍ਰਣ ਵੀ ਪੌਦਿਆਂ ਨੂੰ ਸਵੇਰ ਦੇ ਟਾਈਮ ਦੇ ਉੱਤੇ, ਸ਼ਾਮ ਦੇ ਟਾਈਮ ਦੇ ਉੱਤੇ ਛੇੜਨਾ ਨਹੀਂ ਆ।
ਹੂੰ ਹੂੰ
ਬਕਾਇਦਾ ਜਿੱਦਾਂ ਸਾਡੇ ਵਿੱਚ ਜਾਨ ਹੈਗੀ ਆ, ਅਸੀਂ ਮਹਿਸੂਸ ਕਰਦੇ ਹੈਗੇ ਆ, ਉਸੇ ਤਰੀਕੇ ਨਾਲ ਇਹ ਵੀ ਜੀਵ ਜੰਤੂ ਆ, ਆਪਣੀ ਆਪਣੀ ਜੂਨ ਭੋਗ ਰਹੇ ਹੈਗੇ ਆ। ਕੁਦਰਤ ਦੇ ਨਾਲ ਪਿਆਰ ਕਰਾਂਗੇ ਤਾਂ ਕੁਦਰਤ ਸਾਨੂੰ ਆਪਣੇ ਆਪ ਹੀ ਪਿਆਰ ਕਰਨਾ ਸ਼ੁਰੂ ਕਰ ਦੇਗੀ। ਨਾਲ ਅਸੀਂ ਪਾਣੀ ਦੀ ਬਚਤ ਦੇ ਵਾਸਤੇ ਸੋਲਰ ਸਿਸਟਮ ਕੀਤਾ ਹੋਇਆ ਆ ਔਰ ਸਪ੍ਰਿੰਕਲਿੰਗ ਰੱਖੀ ਹੋਈ ਆ ਨਾਲ, ਔਰ ਸਾਢੇ ਸੱਤ ਹਾਰਸ ਪਾਵਰ ਦੀ ਮੋਟਰ ਹੈਗੀ ਆ, ਸੋਲਰ ਤੇ ਹੀ ਆ।
ਹੂੰ ਬਾਈ ਜੀ ਆਈਡੀਏ ਇਹਨਾਂ ਕੋਲ ਬੜੇ ਕਮਾਲ ਆ। ਅਸੀਂ ਲੇਟ ਹੋ ਗਏ ਸੀ ਥੋੜ੍ਹਾ ਜਿਹਾ, ਇਹ ਵੀ ਲੇਟ ਆਏ ਸਕੂਲ ਤੋਂ, ਇਸ ਕਰਕੇ ਹਨੇਰਾ ਹੀ ਹੋ ਚੱਲਿਆ। ਹੁਣ ਰਿਕਾਰਡਿੰਗ ਕਰਦੇ ਹਾਂ ਤਾਂ ਲੰਬੀਆਂ ਗੱਲਾਂ ਨਹੀਂ ਹੋ ਸਕਦੀਆਂ ਸੀ। ਔਰ ਥੱਲੇ ਨੰਬਰ ਡਿਸਪਲੇ ਕਰ ਰਿਹਾ, ਬੇਨਤੀ ਹੈ ਕਿ ਫੋਨ ਕਾਲ ਇਸ ਨੰਬਰ 'ਤੇ ਨਾ ਕਰਿਓ, WhatsApp ਕਰੋ। ਜਦੋਂ ਇਹਨਾਂ ਕੋਲ ਸਮਾਂ ਹੋਇਆ ਇਹ ਤੁਹਾਨੂੰ ਫੋਨ ਕਰ ਲਊਗੇ ਜਾਂ ਤੁਹਾਡੇ ਮੈਸੇਜ ਦਾ ਇਹ ਜਵਾਬ ਦੇ ਦਊਗੇ। ਜ਼ਰੂਰੀ ਯਾਦ ਰੱਖਿਓ, ਕਿਉਂਕਿ ਅਸੀਂ ਜਦੋਂ ਨੰਬਰ ਤੁਹਾਨੂੰ ਦਿੰਦੇ ਹਾਂ ਜੀ, ਉਹ ਤੁਹਾਡੀ ਸਹੂਲਤ ਲਈ ਹੀ ਦਿੰਦੇ ਹਾਂ, ਤੁਹਾਡੇ ਨਾਲ ਸੰਪਰਕ ਲਈ ਹੀ ਦਿੰਦੇ ਹਾਂ ਆਪਾਂ P R Panjab ਵਾਲੇ। ਪਰ ਇੱਕੋ ਹੀ ਬੇਨਤੀ ਹੁੰਦੀ ਹੈ ਕਿ ਹੁਣ ਇਹ ਟੀਚਰ ਨੇ ਤਾਂ ਆਪਾਂ ਇਹਨਾਂ ਨੂੰ ਫੋਨ ਕਰਾਂਗੇ ਤਾਂ ਸ਼ਾਇਦ ਇਹ ਗੱਲ ਨਾ ਕਰ ਸਕਣ, ਹੈ ਨਾ। ਸੋ ਬੇਨਤੀ ਇਹ ਜ਼ਰੂਰੀ ਕਿ ਤੁਸੀਂ WhatsApp message ਕਰਨ ਨੂੰ ਪਹਿਲ ਦਈਓ ਜਾਂ ਟੈਕਸਟ ਮੈਸੇਜ ਵੈਸੇ ਛੱਡ ਦਿਓ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਤੇ ਸਾਨੂੰ ਫੋਨ ਕਰ ਲਓ ਜਾਂ ਮੈਸੇਜ ਕਰ ਦਿਓ। ਸੋ ਇੰਨੀ ਕੁ ਜ਼ਰੂਰ ਧਿਆਨ ਰੱਖਿਓ। ਸੋ ਆਪ ਸਭ ਦੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਵੀਡੀਓ ਦੇਖੀ। ਸੋ ਹਕੀਮ ਸਾਹਿਬ ਤੁਹਾਡਾ ਧੰਨਵਾਦ, ਤੁਸੀਂ ਇੱਥੇ ਲੈ ਕੇ ਆਏ ਆ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ ਤੇ ਲੇਟ ਹੋ ਗਏ ਅਸੀਂ ਅੱਜ ਕਾਫੀ, ਤਾਂ ਹੁਣ ਹਜੇ ਵਾਪਸ ਵੀ ਜਾਣਾ। ਤੇ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਕਰ ਦਈਓ। ਚਾਹੇ ਗੁੜ ਚਾਹੀਦਾ, ਚਾਹੇ ਕੋਈ ਬੂਟਾ ਲੈਣਾ ਜਾਂ ਕੋਈ ਫਾਰਮ ਵਿਜ਼ਿਟ ਕਰਨਾ ਜਾਂ ਸਲਾਹ ਲੈਣੀ, ਇੱਕੋ ਹੀ ਬੇਨਤੀ, ਬਿਨਾਂ ਫੋਨ ਕਰੇ ਜਾਂ ਸਮਾਂ ਲਏ ਉਹ ਨਾ ਕੋਈ ਆਵੇ। ਮੈਸੇਜ ਕਰ ਦਿਓ, ਇਹਨਾਂ ਨੇ ਆਪੇ ਹੀ ਬੈਕ ਕਾਲ ਤੁਹਾਨੂੰ ਕਰ ਦੇਣੀ ਆ। ਸੋ ਇੰਨਾ ਕੁ ਖਿਆਲ ਰੱਖਿਓ। ਸੋ ਵੀਡੀਓ ਪਸੰਦ ਆਈ ਹੋਵੇ ਸ਼ੇਅਰ ਵੀ ਕਰ ਲਿਓ ਤੇ ਨਵੇਂ ਆਏ ਹੋ ਚੈਨਲ ਤੇ ਤੇ ਆਪਣਾ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।